Punjab twenty four seven ਦੇ ਪ੍ਰੋਗਰਾਮ ਮੇਰੀ ਧਰਤੀ ਮੇਰੇ ਲੋਕ ਦੇ ਵਿੱਚ ਵਿਸ਼ਵ ਭਰ ਦੇ ਦਰਸ਼ਕਾਂ ਦਾ ਸਵਾਗਤ ਹੈ। ਖਬਰਾਂ ਦੇ ਉੱਤੇ ਕਰਾਂਗੇ ਅੱਧਾ ਘੰਟਾ ਚਰਚਾ ਤੇ ਮੇਰਾ ਸਾਥ ਦੇਣਗੇ ਟੀਵੀ ਸੰਚਾਲਕ ਤੇ ਪੱਤਰਕਾਰ ਸਰਦਾਰ Harjit Singh Gill. ਸੋ ਆਓ ਉਹਨਾਂ ਨਾਲ ਪ੍ਰੋਗਰਾਮ ਦੀ ਸ਼ੁਰੂਆਤ ਜਿਹੜੀ ਆ ਉਹ ਕਰਦੇ ਹਾਂ। ਗਿੱਲ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅ, ਸਭ ਤੋਂ ਪਹਿਲਾਂ ਮੇਰਾ ਸਵਾਲ ਜਿਹੜਾ ਆ, ਜਿਹਦੇ ਉੱਤੇ ਇਸ ਵੇਲੇ ਸਮੁੱਚੇ ਵਿਸ਼ਵ ਭਰ ਦੇ ਵਿੱਚ ਸਾਰੇ ਹੀ ਲੋਕਾਂ ਦੀਆਂ ਨਿਗਾਹਾਂ ਜਿਹੜੀਆਂ ਆ ਉਸੇ ਪਾਸੇ ਹੀ ਆ, ਅ, ਜਿਹੜਾ ਇਜ਼ਰਾਈਲ ਦਾ ਤੇ ਈਰਾਨ ਦਾ ਆਪਸ ਦੇ ਵਿੱਚ ਕੀ ਚੱਲ ਰਿਹਾ ਆ ਤੇ ਨਾਲ ਹੀ ਭਾਰਤ ਦੇ ਵਿਦੇਸ਼ ਮੰਤਰੀ ਨੇ ਜਿਹੜਾ ਬਿਆਨ ਜਿਹੜਾ ਆ ਉਹ ਦਿੱਤਾ ਆ। ਸੋ ਸਮੁੱਚੇ ਅ, ਇਸ ਮੁੱਦੇ ਦੇ ਉੱਤੇ ਤੇ ਇਸ ਖਬਰ ਦੇ ਉੱਤੇ ਮੈਂ ਵਿਸਥਾਰ ਚਾਹੂੰਗਾ।
ਹਰਿੰਦਰ, ਜਿਸ ਤਰੀਕੇ ਨਾਲ ਆਪਾਂ ਪਿਛਲੇ ਲੰਬੇ ਸਮੇਂ ਤੋਂ ਦੇਖ ਰਹੇ ਹਾਂ ਕਿ ਦੁਨੀਆ ਦੇ ਵਿੱਚ ਵਨ ਪੋਲਰ ਵਰਲਡ ਹੋ ਗਿਆ ਸੀਗਾ।
ਜੀ।
ਸੋਵੀਅਤ ਸੰਘ ਦੇ ਟੁੱਟਣ ਤੋਂ ਬਾਅਦ ਜਦੋਂ ਉੱਨੀ ਸੌ ਬਾਨਵੇਂ ਚ ਸੋਵੀਅਤ ਯੂਨੀਅਨ ਟੁੱਟ ਗਿਆ ਤੇ ਉਸ ਤੋਂ ਬਾਅਦ ਦੁਨੀਆ ਦਾ ਇੱਕੋ ਇੱਕ ਥਾਣੇਦਾਰ ਰਹਿ ਗਿਆ, ਅਮਰੀਕਾ।
ਜੀ। ਜੀ। ਜੀ।
ਤੇ ਇੱਕ ਪੋਲਰ ਵਰਲਡ ਦੇ ਵਿੱਚ ਅਮਰੀਕਾ ਦੀ ਸਰਦਾਰੀ ਜਿਹੜੀ ਆ ਉਹ ਮਤਲਬ ਮਜ਼ਬੂਤ ਹੋ ਗਈ।
ਹੂੰ ਜੀ।
ਯੂਰਪੀ ਮੁਲਕਾਂ ਨਾਲ ਮਿਲ ਕੇ ਤੇ ਨਾਟੋ ਦੇ ਕੰਟਰੀ ਜਿਹੜੇ ਉਹਨਾਂ ਦੇ ਅੱਗੇ ਹੀ ਸਮਝੌਤੇ ਆ, ਉਹਨਾਂ ਨੇ ਇੱਕ ਧਿਰੀ ਦੁਨੀਆ ਨੂੰ ਚਲਾਉਣਾ ਚਾਹਿਆ, ਜਿਹਦਾ ਕਰਕੇ ਬਹੁਤ ਸਾਰੇ ਡਿਸਪਿਊਟ ਵੀ ਪੈਦਾ ਹੋਏ।
ਜੀ। ਜੀ। ਹੂੰ।
ਪਰ ਕਿਉਂਕਿ ਬਰਾਬਰ ਦੀ ਕੋਈ ਫੋਰਸ ਸੋਵੀਅਤ ਯੂਨੀਅਨ ਵਰਗੀ ਹੈ ਨਹੀਂ ਸੀ ਤੇ ਉਹਨਾਂ ਨੂੰ ਕਿਸੇ ਨੇ ਰੋਕਿਆ ਨਹੀਂ।
ਜੀ।
ਹੁਣ ਪਿਛਲੇ ਸਮੇਂ ਤੋਂ ਜਦੋਂ ਦੁਬਾਰਾ ਪੂਤਨ ਦੇ ਯਤਨਾਂ ਕਰਕੇ, ਹਾਲਾਂਕਿ ਪੂਤਨ ਵੀ ਇੱਕ ਡਿਕਟੇਟਰ ਹੈ, ਆਪਾਂ ਜਾਣਦੇ ਹਾਂ, ਉਹਨਾਂ ਨੇ ਦੁਬਾਰਾ ਪੈਰਾਂ ਸਿਰ ਕਰ ਲਿਆ ਰਸ਼ੀਆ ਨੂੰ, ਕਿਉਂਕਿ ਜਦੋਂ ਇੰਨੇ ਮੁਲਕ ਚੋਂ ਨਿਕਲ ਗਏ ਤੇ ਰਸ਼ੀਆ ਦੀ ਇਕਨੋਮੀ ਜਿਹੜੀ ਆ ਉਹ ਲਗਭਗ ਢਹਿ ਢੇਰੀ ਹੋ ਗਈ ਸੀ।
ਜੀ। ਹੂੰ। ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਪਰ ਫਿਰ ਜਿਵੇਂ ਕਿਹਾ ਜਾਂਦਾ ਨਾ ਕਿ ਜਦੋਂ ਸਰਦਾਰੀ ਹੋਵੇ ਕਿਸੇ ਘਰ 'ਚ ਤੇ ਉਹ ਜਿਹੜੇ ਚੁਬਾਰੇ ਬਣਾਏ ਹੁੰਦੇ ਆ, ਜਿਹੜਾ ਇਨਫਰਾਸਟ੍ਰਕਚਰ ਬਣਿਆ ਹੁੰਦਾ, ਉਹ ਫਿਰ ਲੰਬਾ ਸਮਾਂ ਚੱਲ ਜਾਂਦਾ।
ਹੂੰ। ਜੀ ਜੀ।
ਸੋ ਜਿਹੜੇ ਸੋਵੀਅਤ ਯੂਨੀਅਨ ਦੀ ਚੜ੍ਹਾਈ ਵਾਲੇ ਦਿਨ ਸੀਗੇ, ਉਦੋਂ ਤੋਂ ਜਿਹੜਾ ਬਣਿਆ ਹੋਇਆ ਇਨਫਰਾਸਟ੍ਰਕਚਰ ਸੀਗਾ, ਉਹਦੇ ਕਾਰਨਾਂ ਕਰਕੇ ਰਸ਼ੀਆ ਦੀ ਜਿਹੜੀ ਹੈ ਨਾ ਇੰਨਾ ਵੀਕ ਸੀਗਾ ਵੀ ਨਹੀਂ ਜਿੰਨਾ ਆਪਾਂ ਉਹਨੂੰ ਸਮਝਦੇ ਰਹੇ ਹਾਂ।
ਹੂੰ। ਜੀ। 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 ਜੀ ਜੀ।
ਫਿਰ ਕੀ ਹੋਇਆ ਦੁਨੀਆ ਤੇ ਕਿ ਚਾਈਨਾ ਦਾ ਉਭਾਰ ਹੋ ਗਿਆ ਕਾਫੀ ਤੇਜ਼ੀ ਨਾਲ।
ਹੂੰ। ਜੀ।
ਚਾਈਨਾ ਨੇ ਜਦੋਂ ਪਹਿਲਾਂ ਤੇ ਕਹਿੰਦੇ ਸੀ ਚਾਈਨਾ ਇੱਕ ਦੀਵਾਰ ਦੇ ਅੰਦਰ ਬੰਦ ਆ ਤੇ ਕਿਸੇ ਨੂੰ ਪਤਾ ਨਹੀਂ ਚਾਈਨਾ ਕੀ ਕਰ ਰਿਹਾ।
ਜੀ।
ਜਦੋਂ ਬੀਜਿੰਗ ਓਲੰਪਿਕ ਹੋਈਆਂ ਨਾ, ਉਦੋਂ ਚਾਈਨਾ ਨੇ ਆਪਣੀ ਤਾਕਤ ਦਾ ਖੁੱਲ੍ਹ ਕੇ ਮੁਜ਼ਾਹਰਾ ਕੀਤਾ, ਦੁਨੀਆ ਨੂੰ ਦੱਸਿਆ ਕਿ ਅਸੀਂ ਵੀ ਹੈ।
ਹੂੰ। ਜੀ।
ਤੇ ਉਸ ਤੋਂ ਬਾਅਦ ਫਿਰ ਦੋ ਧਿਰਾਂ 'ਚ ਦੁਨੀਆ ਜਿਹੜੀ ਆ ਉਹ ਵੰਡੀ ਜਾਣ ਲੱਗੀ।
ਵੰਡੀ ਗਈ, ਬਿਲਕੁਲ। ਹੂੰ।
ਐਦਾਂ ਲੱਗਿਆ ਕਿ ਕੁਝ ਮੁਲਕ ਜਿਹੜੇ ਨਾਨ ਅਲਾਈਅੰਸ ਮੂਵਮੈਂਟ ਵਾਲੇ ਮੁਲਕ ਸੀਗੇ, ਉਹਨਾਂ ਨੂੰ ਵੀ ਲੱਗਿਆ ਕਿ ਇਕੱਲੇ ਇੱਕ ਮੁਲਕ ਦੀ ਸਰਦਾਰੀ ਨਾਲ, ਜਿੱਦਾਂ ਭਾਰਤ ਦੀ ਗੱਲ ਕਰ ਲਈਏ, ਭਾਰਤ ਜਦੋਂ ਦੁਨੀਆ ਦੇ ਵਿੱਚ ਸ਼ੀਤ ਯੁੱਧ ਜਿਹਨੂੰ ਕਹਿੰਦੇ ਆ, ਕੋਲਡ ਵਾਰ ਚੱਲ ਰਹੀ ਸੀ, ਤੇ ਭਾਰਤ ਜਿਹੜਾ ਸੀਗਾ ਉਹ ਨਿਰਪੱਖ ਆਪਣੇ ਆਪ ਨੂੰ ਕਹਿੰਦਾ ਸੀ, ਨਿਰਪੱਖ ਕੰਟਰੀ ਸੀਗਾ।
ਹੂੰ। ਕੋਲਡ ਵਾਰ, ਬਿਲਕੁਲ। ਹੂੰ। ਜੀ।
ਪਰ ਇਹਦੇ ਬਾਵਜੂਦ ਉਹਦਾ ਝੁਕਾਅ ਥੋੜਾ ਜਿਹਾ ਰਸ਼ੀਆ ਵੱਲ ਸੀਗਾ। ਤੇ ਰਸ਼ੀਆ ਦੇ ਇਸ ਤਰ੍ਹਾਂ ਹੋਣ ਤੋਂ ਬਾਅਦ ਕਿਤੇ ਹਾਲਤ ਭਾਰਤ ਨੂੰ ਐਦਾਂ ਲੱਗਦਾ ਸੀਗਾ ਕਿ ਕਿਸੇ ਧਿਰ ਨਾਲ ਚੱਲਣ 'ਚ ਸਾਨੂੰ ਫਾਇਦਾ, ਪਰ ਨੀਤੀ ਜਿਹੜੀ ਬਣਾਈ ਹੋਈ ਭਾਰਤ ਨੇ ਲੰਮੇ, ਜਿਵੇਂ ਤੁਸੀਂ ਸ਼ੰਕਰ ਜੈ ਕਿਸ਼ਨ ਹੋਰਾਂ ਦੀ ਗੱਲ ਕੀਤੀ ਆ, ਉਹਨਾਂ ਨੇ ਬੜਾ ਦੋ ਤਰ੍ਹਾਂ ਦੇ ਬਿਆਨ ਉਹਨਾਂ ਦੇ ਮੈਂ ਦੋ ਦਿਨਾਂ 'ਚ ਨੋਟ ਕੀਤੇ ਆ।
ਹੂੰ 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 ਜੀ। ਜੀ।
ਪਹਿਲੇ ਦਿਨ ਤੇ ਉਹਨਾਂ ਦਾ ਬਿਆਨ ਇਹ ਆਇਆ ਸੀਗਾ ਕਿ ਜਿਹੜੇ ਇਹ ਦੋਵੇਂ ਮੁਲਕ ਸਾਡੇ ਦੋਸਤ ਆ, ਸਾਡੀ ਇਜ਼ਰਾਈਲ ਨਾਲ ਵੀ ਸਾਂਝ ਆ ਤੇ ਉਹਦੇ ਨਾਲ ਵੀ ਸਾਂਝ ਆ, ਤੇ ਅਸੀਂ ਚਾਹੁੰਦੇ ਹਾਂ ਕਿ ਖਿੱਤੇ 'ਚ ਅਮਨ ਸ਼ਾਂਤੀ ਰਵੇ ਤੇ ਇਹੋ ਜਿਹੀ ਕੋਈ ਗੱਲ, ਡਿਪਲੋਮੈਟਿਕ ਜਿਹਾ ਉਹਨਾਂ ਦਾ ਬਿਆਨ ਸੀਗਾ।
ਹੂੰ ਬਿਲਕੁਲ। ਜੀ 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 ਬਿਲਕੁਲ ਹੈ।
ਤੇ ਦੂਸਰਾ ਬਿਆਨ ਜਦੋਂ ਜਹਾਜ਼ ਅਗਵਾ ਕੀਤਾ ਜਿਹਦੇ 'ਚ ਕੁਝ ਭਾਰਤੀ ਵੀ ਸੀਗੇ, ਤੇ ਉਹਨਾਂ ਨੇ ਇਹ ਵੀ ਕਿਹਾ ਕਿ ਸਾਡੀ ਈਰਾਨ ਨਾਲ ਗੱਲ ਚੱਲੀ, ਯਾਨੀ ਕਿ ਭਾਰਤ ਦੇ ਈਰਾਨ ਨਾਲ ਵੀ ਵਧੀਆ ਸੰਬੰਧ ਆ।
ਅੱਛੇ ਸੰਬੰਧ ਨੇ ਜੀ।
ਹਾਲਾਂਕਿ ਈਰਾਨ ਦੇ ਉੱਤੇ ਪਾਬੰਦੀਆਂ ਲੱਗਣ ਦੇ ਬਾਵਜੂਦ ਵੀ ਭਾਰਤ ਉਹਨਾਂ ਕੋਲ ਜਿਹੜਾ ਕੱਚਾ ਤੇਲ ਆ ਉਹ ਕਾਫੀ ਮਾਤਰਾ 'ਚ ਖਰੀਦਦਾ ਰਿਹਾ।
ਹੂੰ
ਵੈਸੇ ਹੁਣ ਉਹਦੀ ਕੁਆਂਟੀਟੀ ਕੁਝ ਘਟੀ ਹੈ ਕਿਉਂਕਿ ਰਸ਼ੀਆ ਤੋਂ ਬਹੁਤ ਸਾਰਾ ਤੇਲ ਇਹਨਾਂ ਨੂੰ ਮਿਲਣ ਲੱਗ ਗਿਆ ਸੀ।
ਜੀ।
ਤੇ ਜਿੱਥੋਂ ਤੱਕ ਸੰਬੰਧ ਆ ਇਸ ਲੜਾਈ ਦਾ, ਪਿਛਲੇ ਹਫਤੇ ਵੀ ਆਪਾਂ ਗੱਲ ਕਰਦੇ ਰਹੇ ਪ੍ਰੋਗਰਾਮਾਂ ਦੇ ਵਿੱਚ, ਲਗਾਤਾਰ ਇਹ ਗੱਲ ਚੱਲ ਰਹੀ ਆ ਕਿ ਇਜ਼ਰਾਈਲ ਜਿਹੜਾ ਆ ਉਹ ਪਤਾ ਨਹੀਂ ਕਿਉਂ ਯੁੱਧ ਨੂੰ ਐਕਸਪੈਂਡ ਕਰਨਾ ਚਾਹੁੰਦਾ।
ਬਿਲਕੁਲ, ਲਗਾਤਾਰ ਗੱਲ ਚੱਲ ਜੀ ਜੀ।
ਉਹਦੇ ਪਿੱਛੇ ਉਹਨਾਂ ਦੀ ਨਿੱਜੀ ਸਿਆਸਤ ਵੀ ਆ, ਕਿਉਂਕਿ ਨੇਤਨਯਾਹੂ ਜਿਹੜੇ ਆ ਉਹ ਪਪੂਲਰ ਲੀਡਰ ਨਹੀਂ ਰਹੇ ਉੱਥੇ, ਤੇ ਇਜ਼ਰਾਈਲ ਦੇ ਅੰਦਰੋਂ ਵੀ ਉਹਨਾਂ ਦਾ ਕਾਫੀ ਵਿਰੋਧ ਹੋ ਰਿਹਾ।
ਹੂੰ ਜੀ। ਹੂੰ
ਉਹਨਾਂ ਨੂੰ ਇਦਾਂ ਲੱਗਦਾ ਹੈ ਕਿ ਜੇ ਜਿੰਨਾ ਚਿਰ ਯੁੱਧ ਚੱਲਦਾ ਜਾਏਗਾ ਮੇਰੀ ਕੁਰਸੀ ਬਰਕਰਾਰ ਰਹੂਗੀ, ਲੋਕ ਜਜ਼ਬਾਤੀ ਤੌਰ ਨਾਲ ਜੁੜੇ ਰਹਿਣਗੇ, ਤੇ ਜਿਹੜੇ ਹੋਸਟੇਜ ਬਣਾਏ ਹੋਏ ਆ ਆਪਣੇ ਇਜ਼ਰਾਈਲੀ ਲੋਕ ਹਮਾਸ ਨੇ, ਉਹਨਾਂ ਨੂੰ ਛਡਾਉਣ ਦੇ ਨਾਂ ਤੇ ਕਾਫੀ ਸਾਰੀ ਬਰਬਾਦੀ ਦੁਨੀਆ ਨੇ ਵੇਖੀ ਆ ਕਿ ਗਾਜ਼ਾ ਲਗਭਗ ਤਬਾਹ ਹੋ ਗਿਆ।
ਹੂੰ ਜੀ। ਹੂੰ ਹੂੰ ਜੀ ਜੀ।
ਤੇ ਦੂਜੇ ਪਾਸੇ ਈਰਾਨ ਦੇ ਉੱਤੇ ਇਲਜ਼ਾਮ ਹੈ ਕਿਉਂਕਿ ਈਰਾਨ ਜਿਹੜਾ ਕੰਟਰੀ ਆ ਉਹ ਅਮਰੀਕਾ ਦਾ ਵੀ ਦੁਸ਼ਮਣ ਆ, ਇਜ਼ਰਾਈਲ ਦਾ ਤੇ ਦੁਸ਼ਮਣ ਹੈ ਹੀ।
ਹੈਗਾ
ਕਿਸੇ ਜ਼ਮਾਨੇ 'ਚ ਉਹਨਾਂ ਦੀ ਦੋਸਤੀ ਬੜੀ ਹੋਇਆ ਕਰਦੀ ਸੀ ਨੱਬੇ ਤੱਕ, ਤੇ ਮੁੜ ਕੇ ਹੁਣ ਜਦੋਂ ਦਾ ਉੱਥੇ ਇਸਲਾਮਿਕ ਕ੍ਰਾਂਤੀ ਆਈ ਤੇ ਉਹ ਜਿਹੜਾ ਇਜ਼ਰਾਈਲ ਨੂੰ ਬਿਲਕੁਲ ਮਾਨਤਾ ਨਹੀਂ ਦਿੰਦਾ ਔਰ ਇਜ਼ਰਾਈਲ ਨਾਲ ਉਹਦਾ ਮਤਲਬ ਛੱਤੀ ਦਾ ਅੰਕੜਾ ਹੈ।
ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਤੇ ਈਰਾਨ ਇਸ ਜਿਹੜਾ ਵਨ ਪੋਲਰ ਵਰਲਡ ਹੈ ਇਹਨਾਂ ਦੀ ਨਜ਼ਰ 'ਚ ਵੀ ਰੜਕਦਾ ਹੈ, ਕਿਉਂਕਿ ਜਿਹੜਾ ਮਿਡਲ ਈਸਟ ਦੇ ਕੰਟਰੀ ਨੇ, ਜਿਹਨਾਂ ਨੂੰ ਅਰਬ ਕੰਟਰੀ ਕਹਿੰਦੇ ਆ, ਉਹਨਾਂ ਨੇ ਆਪਣੇ ਹਿੱਤ ਸਾਧਣ ਲਈ ਅਮਰੀਕਾ ਨਾਲ ਹੌਲੀ ਹੌਲੀ ਦੋਸਤੀਆਂ ਪਾ ਲਈਆਂ।
ਜੀ। ਹੂੰ
ਕੁਝ ਕੁ ਮੁਲਕਾਂ ਨੇ, ਯੂ ਏ ਈ ਨੇ, ਕੁਝ ਮੁਲਕਾਂ ਨੇ ਇਜ਼ਰਾਈਲ ਨੂੰ ਮਾਨਤਾ ਵੀ ਦੇ ਦਿੱਤੀ, ਪਰ ਕਈਆਂ ਮੁਲਕਾਂ ਨੇ ਅਜੇ ਵੀ ਨਹੀਂ ਦਿੱਤੀ।
ਹੂੰ ਜੀ। ਹੂੰ
ਉਹਦੇ ਬਾਵਜੂਦ ਜਿਹੜਾ ਈਰਾਨ ਆ ਉਹਦੀ ਤਰੱਕੀ, ਉਹ ਤਰੱਕੀ ਨਾ ਕਰੇ, ਉਹ ਨਿਊਕਲੀਅਰ ਪਾਵਰ ਨਾ ਬਣ ਜੇ, ਉਹਦੇ ਲਈ ਇਹ ਰੋਕਾਂ ਲਾਉਂਦੇ ਰਹੇ ਤੇ ਕਾਫੀ ਜ਼ਿਆਦਾ ਇਹਨਾਂ ਦਾ ਆਪਸੀ ਤਕਰਾਰ ਰਿਹਾ।
ਹੂੰ ਜੀ।
ਤੋ ਸੋ ਹੁਣ ਇਸ ਹਾਲਾਤ ਦੇ ਵਿੱਚ ਈਰਾਨ ਜਿਹੜਾ ਸੀਗਾ ਉਹ ਇੱਕ ਕਿਸਮ ਦੀ ਪ੍ਰੋਕਸੀ ਵਾਰ ਤੇ ਉਹ ਵੀ ਲੜ ਰਿਹਾ ਸੀਗਾ।
ਹੂੰ
ਇੱਕ ਪਾਸੇ ਤੇ ਲਿਬਨਾਨ ਦੇ ਵਿੱਚ ਜਿਹੜੇ ਉਹਨਾਂ ਦੇ ਹੈਗੇ ਨੇ ਇੱਕ ਗਰੁੱਪ ਹੈ ਜਿਹੜਾ ਕਾਫੀ ਸਟਰੋਂਗ ਆ, ਤੇ ਦੂਸਰੇ ਪਾਸੇ ਜਿਹੜੇ ਆਪਣੇ ਸੁਡਾਨ 'ਚ ਤੇ ਦੂਜੀ ਜਗ੍ਹਾ ਤੇ ਕੁਝ ਜਿਹੜੇ ਗਰੁੱਪ ਨੇ, ਟੈਰਰਿਸਟ ਗਰੁੱਪ, ਉਹਨਾਂ ਨੂੰ ਸਪੋਰਟ ਕਰਦਾ ਮਲੀਸ਼ੀਆ ਨੂੰ।
ਜੀ। ਹੂੰ
ਇਸੇ ਤਰ੍ਹਾਂ ਹੀ ਈਰਾਨ ਦੇ ਵਿੱਚ ਵੀ ਕੁਝ ਮਲੀਸ਼ੀਆ ਨੇ ਜਿਹੜੇ ਉਹਦੇ ਨਾਲ ਸੀਗੇ। ਹੁਣ ਵੀ ਜਦੋਂ ਦੁਬਾਰਾ ਅਮਰੀਕਾ ਇਜ਼ਰਾਈਲ ਨੇ ਉਹਨਾਂ ਦੇ, ਜਿਹੜੀ ਅਸੀਂ ਅੱਗੇ ਵੀ ਖਬਰ ਕਰ ਚੁੱਕੇ ਹਾਂ, ਇਹ ਸੀਰੀਆ ਵਾਲੇ ਦੂਤ ਘਰ ਦੇ ਉੱਤੇ ਜਦੋਂ ਜਿਹੜਾ ਹਮਲਾ ਕੀਤਾ ਤੇ ਈਰਾਨ ਨੇ ਸਪਸ਼ਟ ਕਿਹਾ ਸੀ ਕਿ ਅਸੀਂ ਇਹਦਾ ਬਦਲਾ ਲਵਾਂਗੇ।
ਜੀ। ਜੀ ਜੀ ਜੀ।
ਸੋ ਉਹ ਈਦ ਦੇ ਲੰਘਦਿਆਂ ਹੀ ਅਗਲੇ ਦਿਨ ਉਹਨਾਂ ਨੇ ਤਿੰਨ ਸੌ ਦੇ ਕਰੀਬ ਰਾਕਟ ਵਗੈਰਾ ਦਾਗੇ, ਕੋਈ ਡਰੋਨ ਛੱਡੇ ਜਿਹੜੇ ਇੰਟਰਸੈਪਟ ਕਰ ਲਏ ਗਏ ਔਰ ਕੋਈ ਖਾਸ ਨੁਕਸਾਨ ਨਹੀਂ ਹੋਇਆ।
ਹੂੰ ਹੂੰ ਜੀ।
ਤੇ ਨਾਲ ਦੀ ਨਾਲ ਈਰਾਨ ਨੇ ਕਿਹਾ ਕਿ ਅਸੀਂ ਆਪਣੀ ਕਾਰਵਾਈ ਕਰ ਲਈ ਹੈ, ਦਿਖਾਤਾ ਕਿ ਅਸੀਂ ਕੁਝ ਕਰ ਸਕਦੇ ਹਾਂ, ਕਿਉਂਕਿ ਪਹਿਲੀ ਵਾਰ ਹੋਇਆ ਕਿ ਈਰਾਨ ਤੋਂ ਸਿੱਧੀਆਂ ਮਿਜ਼ਾਈਲਾਂ ਇਜ਼ਰਾਈਲ ਦੇ ਉੱਤੇ ਦਾਗੀਆਂ ਗਈਆਂ।
ਜੀ। ਹੂੰ ਹੂੰ
ਅਜੇ ਤੱਕ ਇਦਾਂ ਨਹੀਂ ਸੀ ਹੋਇਆ।
ਹੂੰ ਹੂੰ
ਅਜੇ ਤੱਕ ਤੇ ਜਿਹੜੇ ਉਹਨਾਂ ਦੇ ਗਰੁੱਪ ਨੇ ਉਹਨਾਂ ਥਰੂ ਉਹ ਕੰਮ ਕਰਦਾ ਸੀਗਾ।
ਹੁਣ ਗਿੱਲ ਸਾਹਿਬ, ਗੱਲ ਜਾਏਗੀ ਕਿੱਧਰ ਨੂੰ, ਹੁਣ ਕੀ ਲੱਗ ਰਿਹਾ ਆ, ਕਿਉਂਕਿ ਸਾਰੇ ਇਸ ਚੀਜ਼ ਨੂੰ ਲੈ ਕੇ ਬੜੇ ਚਿੰਤਤ ਆ।
ਲੱਗ ਤੇ ਇਦਾਂ ਰਿਹਾ ਆ ਕਿ ਵੇਖੋ, ਸਾਰੇ ਕੰਟਰੀ ਆਪਣਾ ਹਿੱਤ ਵੇਖਦੇ ਆ।
ਜੀ।
ਕੁਝ ਲੋਕਾਂ ਦਾ ਮੰਨਣਾ ਆ ਕਿ ਜੇ ਜਿਹੜਾ ਲੈਫਟ ਬਲਾਕ ਆ, ਯਾਨੀ ਕਿ ਚਾਈਨਾ, ਰਸ਼ੀਆ, ਅੰਦਰ ਖਾਤੇ ਤੇ ਈਰਾਨ ਦੇ ਨਾਲ ਨੇ, ਇੱਥੋਂ ਤੱਕ ਕਿ ਨਾਰਥ ਕੋਰੀਆ, ਪਰ ਨਾਰਥ ਕੋਰੀਆ ਦੇ ਜਿਹੜੀ ਸਟੇਟ ਹੈ ਉਹਨੂੰ ਕੋਈ ਵੀ ਲਾਈਕ ਨਹੀਂ ਕਰਦਾ ਕਿਉਂਕਿ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਬੜਾ ਅਜੀਬ ਹੈ।
ਹੂੰ ਜੀ। ਹੂੰ ਹੂੰ
ਤੇ ਇਹ ਸਾਰੇ ਕੰਟਰੀ ਜਿਹੜੇ ਆ, ਇਹਨਾਂ 'ਚ ਡੈਮੋਕ੍ਰੇਸੀ ਵੀ ਨਹੀਂ ਹੈਗੀ, ਨਾ ਰਸ਼ੀਆ 'ਚ ਹੈ, ਨਾ ਚਾਈਨਾ 'ਚ ਹੈ, ਨਾ ਨਾਰਥ ਕੋਰੀਆ 'ਚ ਹੈ।
ਹੂੰ ਹੂੰ ਜੀ।
ਪਰ ਇਹ ਬਲਾਕ ਇੱਕ ਬਣ ਗਿਆ ਤੇ ਬਲਾਕ ਤੇ ਇੱਕ ਹੋਰ ਵੀ ਖੜਾ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀ ਜਿਹੜਾ ਬ੍ਰਿਕਸ ਦੇ ਨਾਂ ਥੱਲੇ ਬਣ ਰਿਹਾ ਸੀ।
ਹੂੰ ਜੀ।
ਹਾਲਾਂਕਿ ਉਹ ਜੰਗੀ ਨਹੀਂ ਸੀ, ਉਹ ਆਰਥਿਕ ਤੌਰ ਤੇ ਆਪਣੇ ਹੱਥ ਸਾਧਨ ਲਈ ਬਣ ਰਿਹਾ ਸੀ, ਜਿਹਨੂੰ ਲੈ ਕੇ ਵੀ ਵਰਲਡ ਦੇ ਉੱਤੇ ਕੰਟਰਾਵਰਸੀ ਰਹੀ ਆ, ਜਿਨ੍ਹਾਂ 'ਚ ਭਾਰਤ ਵੀ ਇੱਕ ਮੋਹਰੀ ਆਗੂ ਸੀ।
ਬਿਲਕੁਲ। ਹੂੰ ਹੂੰ ਜੀ।
ਉਹ 'ਚ ਚਾਈਨਾ, ਭਾਰਤ ਤੇ ਕਈ ਸਾਰੇ ਮੁਲਕ ਜਿਹੜੇ ਆ, ਜਿਸ ਤਰ੍ਹਾਂ ਬ੍ਰਾਜ਼ੀਲ, ਤੇ ਇਹਨਾਂ ਨੇ ਆਪਣਾ ਬੈਂਕ ਵੀ ਪੈਰਲਲ ਬਣਾਇਆ ਸੀ ਵਿਸ਼ਵ ਬੈਂਕ ਦੇ ਬਰਾਬਰ ਤੇ।
ਬਿਲਕੁਲ। ਹੂੰ ਜੀ।
ਸੋ ਦੁਨੀਆ ਤੇ ਕਈ ਤਰ੍ਹਾਂ ਦੀ ਜਿਹੜੀ ਆ ਉਹ ਸਿਆਸਤ ਚੱਲ ਰਹੀ ਹੈ ਲਗਾਤਾਰ, ਜਿਹਦੇ ਵਿੱਚ ਇਕਨੋਮੀ ਦੀ ਜਿਹੜੀ ਲੜਾਈ ਆ ਉਹ ਪਹਿਲੇ ਨੰਬਰ ਤੇ ਆ।
ਹੂੰ ਜੀ।
ਤੇ ਇਹ ਜਿਹੜੇ ਜੰਗਜੂ ਦੇਸ਼ ਨੇ, ਜਿਹੜੇ ਹਥਿਆਰਾਂ ਦੇ ਸਪਲਾਇਰ ਨੇ, ਇਹ ਵੀ ਇਸੇ ਕਰਕੇ ਹੀ ਕਿਤੇ ਨਾ ਕਿਤੇ ਅੱਗ ਲਾ ਕੇ ਰੱਖਦੇ ਆ ਕਿ ਸਾਡੇ ਹਥਿਆਰ ਵਿਕਦੇ ਰਹਿਣ।
ਜੀ। ਬਿਲਕੁਲ ਬਿਲਕੁਲ।
ਸੋ ਹੁਣ ਜੇ ਰਸ਼ੀਆ ਤੇ ਉਹ ਬਲਾਕ ਜਿਹਦੀ ਆਪਾਂ ਗੱਲ ਕਰ ਰਹੇ ਹਾਂ, ਜੇ ਓਪਨਲੀ ਮਦਦ ਤੇ ਆਉਂਦੇ, ਉਹਨਾਂ ਨੇ ਵੀ ਬੜੀ ਸੋਚ ਸਮਝ ਕੇ ਬਿਆਨ ਦਿੱਤੇ ਕਿ ਅਸੀਂ ਨਹੀਂ ਚਾਹੁੰਦੇ ਕਿ ਮਿਡਲ ਈਸਟ ਦੇ ਵਿੱਚ ਇਹ ਜੰਗ ਜਿਹੜੀ ਵਧੇ ਤੇ ਕਿਸੇ ਵੱਡੇ ਜੰਗ ਦਾ ਰੂਪ ਅਖਤਿਆਰ ਕਰੇ।
ਹੂੰ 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 ਜੀ। ਹੂੰ ਹੂੰ
ਪਰ ਜਿਸ ਤਰੀਕੇ ਨਾਲ ਇਸ ਵੇਲੇ ਦੁਨੀਆ ਨਿਊਕਲੀਅਰ ਪਾਵਰ ਬਹੁਤ ਸਾਰੇ ਮੁਲਕ ਨੇ, ਕਈਆਂ ਨੇ ਡਿਕਲੇਅਰ ਕੀਤਾ, ਕਈਆਂ ਨਹੀਂ ਕੀਤਾ।
ਹੂੰ
ਕਿਹਾ ਜਾਂਦਾ ਕਿ ਈਰਾਨ ਕੋਲ ਵੀ ਹੋ ਸਕਦਾ ਕਿ ਨਿਊਕਲੀਅਰ ਵੈਪਨ ਹੋਣ, ਤੇ ਕਿਉਂਕਿ ਇਹਨਾਂ ਨੇ ਬੜਾ ਰੋਕਿਆ, ਅਮਰੀਕਾ ਨੇ ਬੜੀਆਂ ਪਾਬੰਦੀਆਂ ਲਾ ਕੇ ਰੱਖੀਆਂ ਸਾਰੇ ਮੁਲਕਾਂ ਨੇ, ਇਸ ਕਰਕੇ ਉਹਨੇ ਕਦੀ ਡਿਕਲੇਅਰ ਨਹੀਂ ਕੀਤਾ।
ਹੂੰ
ਤੇ ਜੇਕਰ ਉਹ ਇਸ ਮੌਕੇ ਉਹ ਡਿਕਲੇਅਰ ਕਰਦਾ ਤੇ ਦੋ ਵੱਡੀਆਂ ਐਟਮੀ ਤਾਕਤਾਂ ਚਾਈਨਾ ਤੇ ਰਸ਼ੀਆ ਉਹਦੀ ਮਦਦ ਤੇ ਆਉਂਦਾ ਆ, ਤੇ ਫੇਰ ਦੁਨੀਆ ਨੂੰ ਇੱਕ ਦਾ ਖਤਰੇ ਦੀ ਘੰਟੀ ਆ ਕਿ ਵਰਲਡ ਵਾਰ ਵਾਲੇ ਪਾਸੇ ਹੀ ਜਾ ਰਹੇ ਆ।
ਹੂੰ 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 ਜੀ। ਬਿਲਕੁਲ। ਹੂੰ
ਤੇ ਜੇ ਹੁਣ ਵਰਲਡ ਵਾਰ ਹੁੰਦੀ ਆ ਤੇ ਇੰਨੀ ਕੁ ਤਬਾਹੀ ਹੋਊਗੀ ਵੀ ਜਿਹਦਾ ਅੰਦਾਜ਼ਾ ਲਾਉਣਾ ਵੀ ਮੁਸ਼ਕਲ ਹੈ।
ਹੂੰ ਜੀ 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 ਬਿਲਕੁਲ। ਸੋ ਅਗਲੀ ਖਬਰ ਜਿਹੜੀ ਆ ਉਹ ਕਰਦੇ ਆਪਾਂ। ਭਾਜਪਾ ਨੇ ਵੀ ਆਪਣਾ ਮੈਨੀਫੈਸਟੋ ਜਿਹੜਾ ਆ ਉਹ ਜਾਰੀ ਕਰ ਦਿੱਤਾ ਹੈ। ਆਪਾਂ ਪਿਛਲੇ ਪ੍ਰੋਗਰਾਮਾਂ ਦੇ ਵਿੱਚ ਜਿਹੜਾ ਆ ਉਹ ਭਾਜਪਾ ਦੇ ਵੱਲੋਂ ਜਿਹੜੇ ਬਿਆਨ ਦਿੱਤੇ ਜਾ ਰਹੇ ਸੀ ਕਾਂਗਰਸ ਦੇ ਮੈਨੀਫੈਸਟੋ ਨੂੰ ਲੈ ਕੇ, ਦੋਵਾਂ ਦੇ ਵਿੱਚ ਫਰਕ ਜਿਹੜਾ ਆ ਉਹ ਕਿੰਨਾ ਕੁ ਆ, ਕੀ ਪੁਆਇੰਟਸ ਜਿਹੜੇ ਆ ਉਹ ਹੈਗੇ ਆ, ਜਿਹੜੇ ਅਸੀਂ ਡਿਸਕਸ ਕਰ ਸਕਦੇ ਹਾਂ?
ਮੈਨੀਫੈਸਟੋ ਆਪਾਂ ਹਰਿੰਦਰ ਜਿੱਦਾਂ ਜਾਣਦੇ ਹਾਂ ਕਿ ਪੋਲੀਟੀਕਲ ਪਾਰਟੀਆਂ ਲੋਕ ਲੁਭਾਉਣੇ ਵਾਅਦੇ ਤੇ ਕਰਦੀਆਂ ਨੇ ਤੇ ਬੜੇ ਬੜੇ ਲੱਛੇਦਾਰ, ਤੇ ਬਾਅਦ ਚ ਕਹਿ ਦਿੰਦੇ ਆ ਕਿ ਸਾਡਾ ਤੇ ਜੁਮਲਾ ਹੀ ਸੀ, ਜਿਵੇਂ ਪਿਛਲੀ ਵਾਰ ਹੋਇਆ।
ਜੀ ਹਾਂਜੀ। ਹੂੰ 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 ਬਿਲਕੁਲ।
ਤੇ ਹੁਣ ਵੀ ਜਿਹੜਾ ਆਇਆ ਵਾ ਭਾਰਤੀ ਜਨਤਾ ਪਾਰਟੀ ਦਾ ਮੈਨੀਫੈਸਟੋ, ਉਹਦੇ ਚ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਗਏ ਆ।
ਹੂੰ
ਬੜੇ ਵੱਡਾ ਸਾਡਾ ਦ੍ਰਿਸ਼ਟੀਕੋਣ ਹੈ ਜੀ, ਅਸੀਂ ਪੰਜ ਸੌ ਸਾਲ ਪਿੱਛੇ ਵੇ ਨੇ, ਪੰਜ ਸੌ ਸਾਲ ਅੱਗੇ, ਸਾਡੇ ਕੋਲ ਇੱਕ ਹਜ਼ਾਰ ਸਾਲ ਦਾ ਵਿਜ਼ਨ ਆ, ਅਸੀਂ ਦੇਸ਼ ਨੂੰ ਬੜਾ ਵਿਕਸਿਤ ਮੁਲਕ ਬਣਾ ਦੇਣਾ, ਜਿੱਦਾਂ ਪਹਿਲਾਂ ਵੀ ਕਹਿੰਦੇ ਕਿ ਵੀਹ ਸੌ ਸੰਤਾਲੀ ਤੱਕ ਬਣਾ ਦੇਣਾ।
ਜੀ ਜੀ ਜੀ
ਤੇ ਉਹਦੇ ਨਾਲ ਦੀ ਨਾਲ ਜਿਹੜੀ ਪੋਲਰਾਈਜੇਸ਼ਨ ਕਰਦੇ ਆ ਵੋਟਾਂ ਲੈਣ ਦੀ ਖਾਤਰ, ਉਹ ਵੀ ਸਾਫ਼ ਝਲਕਦੀ ਹੈ।
ਹੂੰ ਹੂੰ
ਹਾਲਾਂਕਿ ਸੀ ਏ ਏ ਜਿਹੜੀ ਜਿਸ ਤੋਂ ਬਹੁਤ ਰੌਲਾ ਪਿਆ ਸੀਗਾ, ਉਹਦੀ ਬਹੁਤੀ ਗੱਲ ਇਸ ਮੈਨੀਫੈਸਟੋ 'ਚ ਨਹੀਂ ਹੋਈ, ਪਰ ਦੋ ਤਿੰਨ ਚੀਜ਼ਾਂ ਦੇ ਉੱਤੇ ਉਹਨਾਂ ਨੇ ਬੜਾ ਕਿਹਾ।
ਜੀ
ਇੱਕ ਤਾਂ ਇੱਕ ਦੇਸ਼ ਇੱਕ ਇਲੈਕਸ਼ਨ ਵਾਲਾ ਮੁੱਦਾ ਜਿਹੜਾ ਹੈ, ਉਹ ਕਹਿੰਦੇ ਸਾਡੀ ਪ੍ਰਾਇਓਰਟੀ ਤੇ ਹੋਊਗਾ।
ਹੂੰ ਹੂੰ ਜੀ
ਦੂਸਰਾ, ਉਹ ਜਿਹੜੀਆਂ ਹੋਰ ਕੁਝ ਐਸੀਆਂ ਚੀਜ਼ਾਂ ਨੇ ਜਿਹਨੂੰ ਬਾਕੀ ਲੋਕ ਪਸੰਦ ਨਹੀਂ ਕਰਦੇ, ਉਹਨਾਂ ਦੇ ਉੱਤੇ ਉਹਨਾਂ ਨੇ ਕਾਫੀ ਜ਼ਿਆਦਾ ਜਿਹੜਾ ਉਹ ਜ਼ੋਰ ਦਿੱਤਾ ਹੈ, ਕਿਉਂਕਿ ਬਹੁਸੰਮਤੀ ਦੀ ਵੋਟ ਨੂੰ ਭਾਰਤੀ ਜਨਤਾ ਪਾਰਟੀ ਆਪਣੇ ਨਾਲ ਜੋੜੀ ਰੱਖਣਾ ਚਾਹੁੰਦੀ ਆ।
ਹੂੰ ਹੂੰ ਹੂੰ
ਦੂਜੇ ਪਾਸੇ ਜਿਹੜੀ ਕਾਂਗਰਸ ਆ, ਈਵਨ ਹੁਣ ਤੇ ਇੱਥੋਂ ਤੱਕ ਕੁਝ ਇੱਕ ਰਾਜਸਥਾਨ 'ਚ ਭਾਸ਼ਣ ਦਿੰਦੇ ਆ, ਇੱਕ ਲੀਡਰ ਨੇ ਭਾਰਤੀ ਜਨਤਾ ਪਾਰਟੀ ਦੇ ਨੇ ਇਹ ਵੀ ਕਿਹਾ ਕਿ ਚਾਰ ਸੌ ਤੋਂ ਪਾਰ ਦਾ ਨਾਅਰਾ ਅਸੀਂ ਤਾਂ ਦਿੱਤਾ ਕਿ ਅਸੀਂ ਸੰਵਿਧਾਨ ਦੇ ਵਿੱਚ ਕੁਝ ਐਸੀਆਂ ਸੋਧਾਂ, ਯਾਨੀ ਕਿ ਸੰਵਿਧਾਨ ਨੂੰ ਉਲਟ-ਪੁਲਟ ਕਰਨਾ ਚਾਹੁੰਦੇ ਆ।
ਹੂੰ
ਤੇ ਦੂਜੇ ਪਾਸੇ ਜਿਹੜੇ ਵਿਰੋਧੀ ਧਿਰਾਂ ਨੇ, ਉਹ ਜਦੋਂ ਇਕੱਠੀਆਂ ਹੋਈਆਂ ਨੇ ਇੰਡੀਆ ਦੇ ਨਾਂ ਥੱਲੇ, ਤੇ ਉਹਨਾਂ ਨੇ ਪਹਿਲਾ ਹੀ ਨਾਅਰਾ ਇਹ ਦਿੱਤਾ ਕਿ ਭਾਰਤ ਦੀ ਡੈਮੋਕ੍ਰੇਸੀ ਨੂੰ ਬਚਾਉਣਾ ਆ ਤਾਂ ਫਿਰ ਤੁਹਾਨੂੰ ਇਸ ਵਾਰ ਸੋਚ ਸਮਝ ਕੇ ਵੋਟ ਪਾਉਣੀ ਪਊਗੀ।
ਹੂੰ ਜੀ ਹੂੰ ਜੀ।
ਤੇ ਉਹਦੇ ਵਿੱਚ ਜਿੱਦਾਂ ਇਹਨਾਂ ਨੇ ਕਿਹਾ ਕਿ ਅਸੀਂ ਐਮਐਸਪੀ ਦੇ ਰੇਟ ਵਧਾਵਾਂਗੇ ਭਾਰਤੀ ਜਨਤਾ ਪਾਰਟੀ ਨੇ, ਪਰ ਜਿਹੜੀ ਡਿਮਾਂਡ ਕਿਸਾਨਾਂ ਦੀ ਆ ਕਿ ਐਮਐਸਪੀ ਨੂੰ ਕਾਨੂੰਨੀ ਗਰੰਟੀ ਦਿਓ, ਉਹਦੇ ਤੇ ਉਹ ਗੱਲ ਨਹੀਂ ਕਰ ਰਹੇ।
ਹੂੰ ਹੂੰ ਜੀ
ਤੇ ਜਦੋਂ ਕਾਂਗਰਸ ਦਾ ਜਿਹੜਾ, ਜਿਹਨੂੰ ਉਹ ਮੈਨੀਫੈਸਟੋ ਨਹੀਂ ਕਹਿੰਦੇ, ਨਿਆਂ ਪੱਤਰ ਕਿਹਾ, ਇਹ ਵੀ ਮੈਨੀਫੈਸਟੋ ਨਹੀਂ ਕਹਿੰਦੇ, ਇਹ ਸੰਕਲਪ ਪੱਤਰ ਕਹਿੰਦੇ ਆ।
ਹੂੰ ਜੀ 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 ਹੂੰ
ਤੇ ਜਿੱਦਾਂ ਮੋਦੀ ਦੀ ਗਰੰਟੀਆਂ ਦਿੰਦੇ ਆ, ਇਸੇ ਤਰ੍ਹਾਂ ਹੀ ਕੇਜਰੀਵਾਲ ਵੀ ਗਰੰਟੀਆਂ ਦਿੰਦੇ ਆ।
ਜੀ ਜੀ
ਮਤਲਬ ਜਿਹੜਾ ਵਿਧੀਵਤ ਤਰੀਕਾ ਹੁੰਦਾ ਕਿ ਮੈਨੀਫੈਸਟੋ ਜਾਰੀ ਕਰਦੀਆਂ, ਉਹ ਪਾਲਿਸੀ ਪ੍ਰੋਗਰਾਮ ਹੁੰਦਾ ਤੇ ਉਹਦੇ ਤੇ ਉਹ ਅਮਲ ਵੀ ਕਰਦੀਆਂ।
ਜੀ
ਪਰ ਹੁਣ ਭਾਰਤ ਵਿੱਚ ਡੈਮੋਕ੍ਰੇਸੀ ਦਾ ਜੋ ਜਨਾਜ਼ਾ ਨਿਕਲਿਆ,
ਹੂੰ ਹੂੰ ਬਿਲਕੁਲ, ਦੋ ਹਜ਼ਾਰ ਸੰਤਾਲੀ ਤੇ ਬੜਾ ਜ਼ੋਰ ਦਿੱਤਾ ਜਾ ਰਿਹਾ ਭਾਜਪਾ ਵੱਲੋਂ।
ਹਾਂ ਬਿਲਕੁਲ।
ਜੀ।
ਔਰ ਦੂਜੇ ਪਾਸੇ ਹੁਣ ਜਿਹੜੀ ਕਾਂਗਰਸ ਦਾ ਆਇਆ ਵਾ ਨਿਆਂ ਪੱਤਰ, ਉਹ 'ਚ ਇਹ ਗੱਲ ਹੈ ਕਿ ਜਿਹੜੀ ਐਮਐਸਪੀ ਉਹਨੂੰ ਕਾਨੂੰਨੀ ਗਰੰਟੀ ਦੇਵਾਂਗੇ, ਕਿਸਾਨਾਂ ਦੇ ਕਰਜ਼ੇ ਮਾਫ ਕਰਾਂਗੇ, ਪੱਚੀ ਸਾਲ ਦੇ ਘੱਟ ਉਮਰ ਦੇ ਜਿੰਨੇ ਗ੍ਰੈਜੂਏਟ ਆ ਜਾਂ ਹੁਨਰਮੰਦ ਕਾਮੇ ਆ, ਉਹਨਾਂ ਨੂੰ ਇੱਕ ਲੱਖ ਰੁਪਈਆ ਦਾਂਗੇ।
ਹੂੰ ਜੀ ਜੀ ਹੂੰ ਜੀ
ਔਰਤਾਂ ਨੂੰ, ਜਿਹੜੀਆਂ ਗਰੀਬ ਔਰਤਾਂ ਨੇ, ਉਹਨਾਂ ਨੂੰ ਪਚਾਸੀ ਸੌ ਰੁਪਈਆ ਪਰ ਮੰਥ ਦੇ ਹਿਸਾਬ ਨਾਲ ਇੱਕ ਲੱਖ ਰੁਪਈਏ ਦੀ ਗਰੰਟੀ ਕੀਤੀ ਆ।
ਜੀ ਜੀ
ਮਨਰੇਗਾ ਦੀ ਚਾਰ ਸੌ ਰੁਪਈਏ ਜਿਹੜੀ ਆ ਉਹ ਘੱਟੋ ਘੱਟ ਦਿਹਾੜੀ ਜਿਹੜੀ ਆ ਮਜ਼ਦੂਰ ਨੂੰ ਉਹ ਮਿਲੂਗੀ।
ਜੀ ਜੀ
ਤੇ ਇਹਦੇ ਨਾਲ ਦੀ ਨਾਲ ਉਹ ਕਹਿੰਦੇ ਆ ਕਿ ਸਮਾਜਿਕ ਤੇ ਆਰਥਿਕ ਇੱਕ ਮਰਦਮਸ਼ੁਮਾਰੀ ਕਰਾਵਾਂਗੇ ਤਾਂ ਕਿ ਪਤਾ ਲੱਗ ਸਕੇ ਕਿ ਕਿਹੜਾ ਕਿਹੜਾ ਸਮਾਜ ਪਛੜਿਆ, ਕਿਹੜੇ ਲੋਕ ਗਰੀਬ ਆ, ਕਿਉਂਕਿ ਹੁਣ ਤੇ ਗਰੀਬੀ ਰੇਖਾ ਦਾ ਵੀ ਇਹਨਾਂ ਨੇ ਆਪਣਾ ਹੀ ਡਰਾਮਾ ਬਣਾ ਲਿਆ ਕਿ ਗਰੀਬੀ ਰੇਖਾ ਕਿੱਥੇ ਹੁੰਦੀ ਆ।
ਹੂੰ ਜੀ। ਹੂੰ ਜੀ।
ਤੇ ਜਿਹੜੇ ਘੱਟ ਗਿਣਤੀ ਆ, ਇੱਕ ਵੱਡੀ ਗੱਲ ਜਿਹੜੀ ਉਹਨਾਂ ਕਹੀ ਆ ਉਹ ਇਹ ਆ ਕਿ ਘੱਟ ਗਿਣਤੀਆਂ ਦੇ ਖਾਣ ਪੀਣ ਪਹਿਨਣ ਦੇ ਉੱਤੇ ਜਿੱਦਾਂ ਕਟਾਕਸ਼ ਕਰਦੀ ਹੈ ਭਾਰਤੀ ਜਨਤਾ ਪਾਰਟੀ, ਉਹਦੀ ਆਜ਼ਾਦੀ ਯਕੀਨੀ ਬਣਾਵਾਂਗੇ, ਬੋਲਣ ਦੀ ਆਜ਼ਾਦੀ ਦੇਵਾਂਗੇ, ਇਹ ਸਾਰੀਆਂ ਗੱਲਾਂ ਤੇ ਕੀਤੀਆਂ ਨੇ।
ਹੂੰ ਜੀ। ਹੂੰ ਜੀ।
ਪਰ ਕਰਦੇ ਉਹ ਕੀ ਆ ਇਹ ਤੇ ਜੇ ਉਹ ਤਾਕਤ ਚਾਹੁੰਦੇ ਤੇ ਫਿਰ ਵੇਖਿਆ ਜਾਊਗਾ।
ਹੂੰ
ਵੈਸੇ ਅੱਜ ਇੱਕ ਸਰਵੇ ਆਇਆ ਜਿਹਦੇ ਵਿੱਚ ਕਾਫੀ ਸਾਰਾ ਇਹ ਦੱਸਿਆ ਗਿਆ ਕਿ ਭਾਰਤੀ ਜਨਤਾ ਪਾਰਟੀ ਲਈ ਇੰਨਾ ਸੌਖਾ ਨਹੀਂ ਆ ਜਿੰਨਾ ਦੱਸਿਆ ਜਾ ਰਿਹਾ ਸੀ।
ਜੀ। ਹੂੰ ਜੀ ਜੀ ਬਿਲਕੁਲ। ਸਰਵੇ ਦੀ ਵੀ ਥੋੜੀ ਜਿਹੀ ਗੱਲ ਜਿਹੜੀ ਆ ਉਹ ਕਰ ਲੈਂਦੇ ਆ, ਜਿਹੜਾ ਕਿ ਦੈਨਿਕ ਭਾਸਕਰ ਤੇ ਏਸੀ ਨੀਲਸਨ ਜਿਹੜੇ ਆ ਉਹਨਾਂ ਦੇ ਵੱਲੋਂ ਜਿਹੜਾ ਆ ਉਹ ਕੀਤਾ ਗਿਆ ਆ, ਦੋ ਹਜ਼ਾਰ ਚੌਵੀ ਦੀ ਲੋਕ ਸਭਾ ਨੂੰ ਲੈ ਕੇ ਜਿਹੜਾ ਆ ਉਹ ਕੀਤਾ ਗਿਆ ਆ। ਉਹਦੇ ਵਿੱਚ ਕਿੰਨੀਆਂ ਕਿੰਨੀਆਂ ਸੀਟਾਂ ਜਿਹੜੀਆਂ ਆ ਇਸ ਸਰਵੇ ਦੇ ਮੁਤਾਬਕ ਜਿਹੜੀਆਂ ਉਹ ਕਿਹਨੂੰ ਕਿਹਨੂੰ ਮਿਲ ਰਹੀਆਂ?
ਇਹਦੇ ਵਿੱਚ ਮੁਤਾਬਕ ਤੇ ਬੜਾ ਅਜੀਬ ਜਿਹਾ ਸਰਵੇ ਹੈ ਜੀ, ਜਿੱਦਾਂ ਜਿਹੜੇ ਜਿਹਨੂੰ ਗੋਦੀ ਮੀਡੀਆ ਕਹਿੰਦੇ ਆ, ਜਿਸ ਤਰ੍ਹਾਂ ਉਹ ਵਧਾ ਚੜਾ ਕੇ ਦੱਸਦੇ ਐ, ਇਹਨੇ ਤੋਂ ਉਲਟਿਆ।
ਹੂੰ ਹੂੰ
ਕੱਲ ਪਰਸੋਂ ਇੱਕ ਹੋਰ ਸਰਵੇ ਵੀ ਆਇਆ ਸੀ ਜਿਹੜਾ ਲੋਕ ਮੁੱਦਿਆਂ ਦੇ ਉੱਤੇ ਆਧਾਰਿਤ ਸੀਗਾ, ਦਿੱਲੀ ਦੀਆਂ ਦੋ ਸੰਸਥਾਵਾਂ ਨੇ ਮਿਲ ਕੇ, ਗੰਭੀਰ ਉਹ ਵੀ ਸੀਗਾ।
ਜੀ। ਹੂੰ ਹੂੰ ਜੀ।
ਉਹਦੇ ਵਿੱਚ ਵੀ ਇਹ ਕਿਹਾ ਗਿਆ ਸੀ ਕਿ ਜਿਹੜੇ ਲੋਕ ਮੁੱਦੇ ਆ ਨਾ, ਉਹ ਬੇਰੁਜ਼ਗਾਰੀ ਆ, ਭੁੱਖਮਰੀ ਆ, ਗਰੀਬੀ ਆ, ਬੋਲਣ ਦੀ ਆਜ਼ਾਦੀ ਦਾ ਮੁੱਦਾ ਆ, ਤੇ ਉਹਦੇ ਤੇ ਗੱਲ ਨਹੀਂ ਕਰ ਰਹੀ ਪਾਰਟੀ ਜਿਹੜੀ ਭਾਰਤੀ ਜਨਤਾ ਪਾਰਟੀ ਆ।
ਹੂੰ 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 ਜੀ। ਹੂੰ ਹੂੰ ਹੂੰ
ਤੇ ਦੂਜੇ ਪਾਸੇ ਹੁਣ ਜਿਹੜਾ ਇਹ ਸਰਵੇ ਆਇਆ ਇਹਦੇ ਵਿੱਚ ਉਹ ਕਹਿੰਦੇ ਆ ਕਿ ਜਿਹੜਾ ਇਹ ਇੰਡੀਆ ਗੱਠਜੋੜ ਆ ਉਹਦਾ ਹੱਥ ਉੱਤੇ ਦੱਸ ਰਿਹਾ, ਉਹ 'ਚ ਨੂੰ ਦੋ ਸੌ ਛੇ ਸੀਟਾਂ ਦਿਖਾ ਰਿਹਾ, ਤੇ ਜਦੋਂ ਕਿ ਜਿਹੜੀ ਆਪਣੀ ਹੈਗੀ ਆ ਇੱਕ ਸੌ ਦੋ ਸੀਟਾਂ ਮੇਰੇ ਖਿਆਲ ਦਿਖਾਈਆਂ ਨੇ ਦਸ ਸੂਬਿਆਂ 'ਚ ਐਨਡੀਏ ਨੂੰ, ਐਨਡੀਏ ਨੂੰ ਐਨਡੀਏ ਨੂੰ ਸਿਰਫ ਦੋ ਇੱਕ ਸੌ ਦੋ ਸੀਟਾਂ ਦਸਾਂ ਸੂਬਿਆਂ 'ਚ ਦਿਖਾਈਆਂ ਨੇ ਤੇ ਦੋ ਸੌ ਛੇ ਸੀਟਾਂ ਦਿਖਾਈਆਂ ਨੇ ਇੰਡੀਆ ਗੱਠਜੋੜ ਨੂੰ।
ਹੂੰ ਜੀ। ਜੀ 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 ਜੀ। ਇੰਡੀਆ ਗੱਠਜੋੜ ਨੂੰ। ਹੂੰ
ਤੇ ਇਸ ਤਰੀਕੇ ਨਾਲ ਤੇ ਇਦਾਂ ਲੱਗਦਾ ਹੈ ਕਿ ਮੋਦੀ ਦਾ ਦੁਬਾਰਾ ਆਉਣਾ ਜਿਹੜਾ ਨਾ ਉਹ ਇੰਨਾ ਆਸਾਨ ਨਹੀਂਗਾ, ਕਾਫੀ ਮਤਲਬ।
ਹੂੰ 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 ਹੂੰ
ਤੇ ਕੁਝ ਕੁ ਜਿਹੜੇ ਹੋਰ ਐਕਸਪਰਟ ਨੇ ਜਿਨ੍ਹਾਂ 'ਚ ਪ੍ਰਸ਼ਾਂਤ ਕਿਸ਼ੋਰ ਹੀਰੀ ਨੇ ਜਾਂ ਕੱਲ ਉਹ ਕਲਕੱਤੇ ਵਾਲੇ ਜਿਹੜੇ ਉਹ ਆਰਥਿਕ ਮਾਹਰ ਨੇ ਜਿਹੜੇ ਨੋਬਲ ਪ੍ਰਾਈਜ਼ ਜੇਤੂ ਨੇ, ਉਹਨਾਂ ਦਾ ਨਾਮ ਮੈਨੂੰ ਵਿਸਰ ਰਿਹਾ, ਉਹਨਾਂ ਦਾ ਵੀ ਬਿਆਨ ਆਇਆ ਸੀ ਕਿ ਅਸਲ 'ਚ ਭਾਰਤੀ ਜਨਤਾ ਪਾਰਟੀ ਇੰਨੀ ਤਾਕਤਵਰ ਨਹੀਂ ਗੀ, ਗਲਤੀ ਹੈ ਤੇ ਕਿਤੇ ਨਾ ਕਿਤੇ ਕਾਂਗਰਸ ਤੇ ਉਹ ਆਪੋਜੀਸ਼ਨ ਧਿਰਾਂ 'ਚ ਆ ਕਿ ਉਹ ਲੋਕਾਂ ਦੀ ਨਬਜ਼ ਨਹੀਂ ਸਹੀ ਤਰ੍ਹਾਂ ਫੜ ਰਹੀਆਂ।
ਹੂੰ ਜੀ। ਹੂੰ ਜੀ।
ਜੇ ਉਹ ਠੀਕ ਤਰ੍ਹਾਂ ਖੜੇ ਹੋ ਜਾਣ, ਵੈਸੇ ਵੀ ਤੇ ਪੈਂਤੀ ਸੈਂਤੀ ਪਰਸੈਂਟ ਵੋਟਾਂ ਮਿਲੀਆਂ ਸਾਰੀਆਂ, ਪੈਂਹਠ ਪਰਸੈਂਟ ਲੋਕ ਤੇ ਮੋਦੀ ਦੇ ਅਗੇਂਸਟ ਨੇ, ਪਰ ਕਿਉਂਕਿ ਵਿਰੋਧ ਵਿੱਚ ਕੋਈ ਨਜ਼ਰ ਨਹੀਂ ਆਉਂਦਾ, ਉਹ ਬਾਰ-ਬਾਰ ਕਹਿੰਦੇ ਮੋਦੀ ਸਾਹਮਣੇ ਕੌਣ, ਇਹ ਬੰਦਾ ਨਹੀਂ ਦਿਖਾ ਸਕਦੇ, ਤੇ ਇਹ ਕਾਰਨ ਜ਼ਰੂਰ ਹੈ ਕਿ ਕਿਤੇ ਨਾ ਕਿਤੇ ਕਮਜ਼ੋਰ ਨਜ਼ਰ ਆਉਂਦਾ।
ਹੂੰ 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 ਜੀ। ਹੂੰ ਜੀ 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 ਜੀ
ਪਰ ਲੋਕੀ ਦਸਾਂ ਸਾਲਾਂ 'ਚ ਕਾਫੀ ਬੀਜੇਪੀ ਤੋਂ ਉਕਤਾਏ ਹੋਏ ਆ।
ਜੀ।
ਤੇ ਵੈਸੇ ਵੀ ਮੈਂ ਸਮਝਦਾ ਕਿ ਦਸ ਸਾਲ ਕਿਸੇ ਵੀ ਵਿਅਕਤੀ ਨੂੰ ਆਪਣੇ ਆਪ ਨੂੰ ਪ੍ਰੂਵ ਕਰਨ ਲਈ ਦੇਣੇ ਬਹੁਤ ਵੱਡੀ ਗੱਲ ਹੁੰਦੀ ਆ।
ਹੂੰ ਬਹੁਤ ਹੁੰਦੇ ਆ, ਬਹੁਤ ਹੁੰਦੇ ਆ ਜੀ।
ਦਸਾਂ ਸਾਲਾਂ ਬਾਅਦ ਜੇ ਚੇਂਜ ਨਹੀਂ ਹੁੰਦੀ ਤੇ ਫਿਰ ਜਿਹੜਾ ਵਾ ਸਟੈਗਨੇਸ਼ਨ ਆਉਂਦੀ ਆ, ਪਾਣੀ ਖੜਾ ਬਦਬੂ ਮਾਰਨ ਲੱਗ ਪੈਂਦਾ।
ਹੂੰ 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 ਬਿਲਕੁਲ ਹੈ। ਸੋ ਵੱਖ-ਵੱਖ ਟਿਕਟਾਂ ਜਿਹੜੀਆਂ ਕਾਂਗਰਸ ਦੇ ਵੱਲੋਂ ਐਲਾਨੀਆਂ ਗਈਆਂ ਨੇ, ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਮੈਂ Punjab ਦੀਆਂ ਜਿਹੜੀਆਂ ਸੀਟਾਂ ਆ, ਸੰਗਰੂਰ ਦੀ ਗੱਲ ਕਰੀਏ ਜਿੱਥੇ ਜਿਹੜਾ ਸੁਖਪਾਲ ਸਿੰਘ ਖਹਿਰਾ ਹੁਰੀ ਜਿਹੜੇ ਆ ਉਹ ਉਹਨਾਂ ਨੂੰ ਟਿਕਟ ਜਿਹੜੀ ਮਿਲੀ ਆ, ਜਲੰਧਰ ਤੋਂ ਜਿਹੜਾ ਚਰਨਜੀਤ ਸਿੰਘ ਚੰਨੀ ਹੁਰੀ ਜਿਹੜੇ ਆ ਗਏ ਆ। ਸੋ ਇਹ ਇਹਨਾਂ ਦੇ ਉੱਤੇ ਚਰਚਾ। ਨਾਲ ਹੀ ਅਕਾਲੀ ਦਲ ਨੇ ਵੀ ਕਹਿੰਦੇ ਆ ਕਿ ਜਿਹੜਾ ਹੈ ਉਹ ਢੀਂਡਸਾ ਪਰਿਵਾਰ ਨੂੰ ਟਿਕਟ ਨਾ ਦੇ ਕੇ ਆਮ ਜਿਹੜੇ ਉਹਨਾਂ ਦੇ ਸਮਰਥਕ ਆ ਉਹਨਾਂ ਨੂੰ ਵੀ ਹੈਰਾਨ ਕੀਤਾ ਹੈ, ਤੇ ਉੱਦਾਂ ਵੀ ਸਾਰੇ ਇਹੀ ਐਕਸਪੈਕਟ ਕਰ ਰਹੇ ਸੀ ਕਿ ਟਿਕਟ ਜਿਹੜੀ ਆ ਉਹ ਢੀਂਡਸਾ ਸਾਹਿਬ ਨੂੰ ਮਿਲੀ।
ਵੈਸੇ ਤਾਂ ਅੰਦਰ ਸਾਰੀਆਂ ਪੋਲੀਟੀਕਲ ਪਾਰਟੀਆਂ ਦਾ ਐਰਕੀ ਬੜਾ ਅਜੀਬ ਜਿਹਾ ਬਣਿਆ ਹੋਇਆ ਹਾਲਾਤ ਵੈਸੇ ਵੀ, ਕਿਉਂਕਿ Punjab ਦੇ ਵਿੱਚ ਚੋਣ ਸਭ ਤੋਂ ਪਿਛਲੀ ਡੇਟਾਂ 'ਚ ਆ, ਪਹਿਲੀ ਤਰੀਕ ਨੂੰ ਪੈ ਹੋਣੀ ਆ ਤੇ ਚਾਰ ਨੂੰ ਨਤੀਜੇ ਆਉਣੇ ਆ।
ਜੀ। ਹੂੰ ਜੀ। ਹੂੰ ਜੀ।
ਤੇ ਅਜੇ ਅਜੇ ਵੀ ਜੇ ਹਿਸਾਬ ਲਾਈਏ ਤੇ ਆਪਾਂ ਅਜੇ ਅਪ੍ਰੈਲ 'ਚ ਫਿਰਦੇ ਆ, ਮਈ ਦਾ ਮਹੀਨਾ ਪੂਰਾ ਵਿੱਚ ਆ ਤੇ ਅਪ੍ਰੈਲ ਦਾ ਵੀ ਤਾਂ ਡੇਢ ਮਹੀਨੇ ਤੋਂ ਵੱਧ ਸਮਾਂ ਆ, ਤੇ ਪੰਦਰਾਂ ਵੀਹ ਦਿਨ ਤੋਂ ਬਾਅਦ ਸਾਰੇ ਹੱਫ ਜਾਂਦੇ ਹੁੰਦੇ ਆ, ਖਰਚਾ ਬਹੁਤ ਹੁੰਦਾ ਅੱਜ ਕੱਲ੍ਹ ਇਲੈਕਸ਼ਨਾਂ ਦੇ ਉੱਤੇ।
ਹੂੰ ਬਿਲਕੁਲ। ਹਾਂਜੀ। ਹੂੰ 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 ਬਿਲਕੁਲ ਬਿਲਕੁਲ ਬਿਲਕੁਲ।
ਇਸ ਕਰਕੇ ਸਾਰੀਆਂ ਪੋਲੀਟੀਕਲ ਪਾਰਟੀਆਂ ਕੀ ਬੋਚ ਬੋਚ ਕੇ ਪੈਰ ਕਦਮ ਰੱਖ ਰਹੀਆਂ ਨੇ।
ਹੂੰ
ਤੇ ਦੂਸਰਾ ਇਹ ਆ ਕਿ ਜਿਵੇਂ ਭਰੋਸੇਯੋਗਤਾ ਗਵਾਈ ਹੋਈ ਸਾਰਿਆਂ ਨੇ, ਸਣੇ ਜਿਹੜੀ ਹੁਣ ਉੱਥੇ Punjab ਦੇ ਵਿੱਚ ਹੁਕਮਰਾਨ ਪਾਰਟੀ ਆ ਆਮ ਆਦਮੀ ਪਾਰਟੀ, ਉਹਨਾਂ ਨੂੰ ਵੀ ਕੋਈ ਚਿਹਰਾ ਨਜ਼ਰ ਨਹੀਂ ਆਉਂਦਾ।
ਹੂੰ ਹੂੰ ਜੀ।
ਉਹ ਇੱਕ ਦੂਜੇ ਤੋਂ ਪੁੱਟ ਕੇ ਲਿਆ ਰਹੇ ਆ।
ਹੂੰ
ਜਦੋਂ ਤੇ ਆਪਣੀ ਪਾਰਟੀ ਛੱਡ ਕੇ ਕੋਈ ਜਾਂਦਾ ਆ ਤੇ ਕਹਿੰਦੇ ਇਹ ਗਦਾਰ ਆ, ਤੇ ਜਦੋਂ ਕੋਈ ਦੂਜੀ ਪਾਰਟੀ 'ਚ ਆਉਂਦਾ ਤੇ ਉਹ ਇਨਕਲਾਬੀ ਬਣ ਜਾਂਦਾ।
ਜੀ। ਜੀ। ਹੂੰ ਹੂੰ ਹੂੰ
ਇਸੇ ਤਰ੍ਹਾਂ ਹੀ ਬੀਜੇਪੀ ਦਾ ਹਾਲ ਆ। ਬੀਜੇਪੀ ਨੇ ਵੇਖੋ ਤੁਸੀਂ ਕਿੱਥੇ ਕਿੱਥੇ ਕੀ ਕੀਤਾ, ਰਵਨੀਤ ਬਿੱਟੂ ਨੂੰ ਲਿਆਂਦਾ ਚੁੱਕ ਕੇ, ਪ੍ਰਨੀਤ ਕੌਰ ਨੂੰ ਲਿਆਂਦਾ, ਇਸੇ ਤਰ੍ਹਾਂ ਹੀ ਮਤਲਬ ਤਿੰਨ ਕੈਂਡੀਡੇਟ ਤੇ ਮਤਲਬ ਬਾਹਰੋਂ ਚੁੱਕ ਕੇ ਲਿਆਂਦੇ ਇਹਨਾਂ ਨੇ ਵੱਡੇ ਤੌਰ ਤੇ।
ਜੀ ਜੀ। ਹੂੰ ਬਿਲਕੁਲ। ਹੂੰ ਹੂੰ
ਇਹੋ ਕੁਝ ਹੀ ਆਮ ਆਦਮੀ ਪਾਰਟੀ ਕਰ ਰਹੀ ਆ, ਚੱਬੇਵਾਲ ਕਰ ਨੂੰ ਲਿਆਂਦਾ ਤੇ ਰਵਨੀਤ ਬਿੱਟੂ।
ਸਾਰੀਆਂ ਪਾਰਟੀਆਂ ਦੇ ਵਿੱਚ ਹੀ ਜੀ।
ਪਰ ਹੁਣ ਕਾਂਗਰਸ ਨੇ ਜਿਸ ਤਰੀਕੇ ਨਾਲ ਨਾ ਸਾਰੀ ਹਿੰਦੁਸਤਾਨ ਭਰ ਚ ਕਾਂਗਰਸ ਨੇ ਐਰਕੀ ਜਿੱਥੇ ਇੱਕ ਪਾਸੇ ਵਧੀਆ ਆਪਣਾ ਪ੍ਰੋਗਰਾਮ ਦਿੱਤਾ, ਉੱਥੇ ਜਿਹੜੀ ਕਾਂਗਰਸ ਦੀ ਹਾਈ ਕਮਾਂਡ ਆ ਉਹ ਬੜਾ ਗੰਭੀਰਤਾ ਨਾਲ ਵਿਚਾਰ ਕਰਨ ਤੋਂ ਬਾਅਦ ਹੀ ਇਹ ਕੈਂਡੀਡੇਟਾਂ ਦੀ ਚੋਣ ਕਰ ਰਹੀ ਹੈ।
ਹੂੰ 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 ਹੂੰ
ਤੁਸੀਂ Punjab ਦੇ ਸੰਬੰਧ ਚ ਵੇਖੋ, Punjab ਦੇ ਸੰਬੰਧ ਚ ਅਜੇ ਬਠਿੰਡੇ ਵਾਲੀ ਸੀਟ ਤੇ ਜਿਹੜਾ ਉਹਨਾਂ ਕੈਂਡੀਡੇਟ ਡਿਕਲੇਅਰ ਕੀਤਾ, ਉੱਥੇ ਥੋੜੇ ਲੋਕਾਂ ਨੂੰ ਲੱਗਦਾ ਮਤਲਬ ਜੀਤ ਜੀਤ ਮਹਿੰਦਰ ਜਿਹੜਾ ਉਹ, ਕਿਉਂਕਿ ਕਹਿੰਦੇ ਕਿ ਬਾਜਵਾ ਸਾਹਿਬ ਨੇ ਕਰ ਲਿਆ।
ਜੀ ਜੀ। ਹੂੰ ਜੀ,
ਦੂਜੇ ਪਾਸੇ ਕਹਿੰਦੇ ਕਿ ਜਦੋਂ ਸਕਰੀਨਿੰਗ ਕਮੇਟੀ 'ਚ ਬੈਠੇ ਹੋਏ ਸੀਗੇ ਆਪਣੇ ਰਾਜਾ ਵੜਿੰਗ, ਤੇ ਸਭ ਤੋਂ ਪਹਿਲਾਂ ਨਾਂ ਤੇ ਅੰਮ੍ਰਿਤਾ ਦਾ ਹੀ ਚੱਲ ਰਿਹਾ ਸੀ ਨਾ ਵੜਿੰਗ ਦਾ, ਤੇ ਉਹਨਾਂ ਨੂੰ ਪੁੱਛਿਆ ਗਿਆ ਵੀ ਦੱਸੋ ਤੁਸੀਂ ਕੀ, ਉਹ ਕਹਿੰਦੇ ਜੀ ਤੁਸੀਂ ਹੋਰ ਕਿਸੇ ਨੂੰ ਦੇ ਦਿਓ, ਅਸੀਂ ਇੰਟਰਸਟਿੰਗ ਇੰਟਰਸਟਡ ਨਹੀਂਗੇ।
ਜੀ, ਹੂੰ ਅੰਮ੍ਰਿਤਾ ਵੜਿੰਗ ਦਾ ਜੀ। ਹੂੰ ਹੂੰ
ਹਾਲਾਂਕਿ ਉਹ ਕਈ ਦਿਨਾਂ ਤੋਂ ਉੱਥੇ ਆਪਣਾ ਪ੍ਰਚਾਰ ਵੀ ਕਰ ਰਹੇ ਸੀਗੇ।
ਜੀ।
ਅੱਛਾ, ਹੁਣ ਮੈਨੂੰ ਇਹ ਨਹੀਂ ਪਤਾ ਵੀ ਰਾਜਾ ਵੜਿੰਗ ਨੂੰ ਇਹ ਲੱਗਦਾ ਕਿ ਜੇ ਅਸੀਂ ਹਾਰ ਗਏ ਤੇ ਮੇਰੀ ਪ੍ਰਧਾਨਗੀ ਵੀ ਜਾਂਦੀ ਰਹੂਗੀ ਜਾਂ ਇਦਾਂ ਹੋਊਗਾ, ਤੇ ਦੂਜੇ ਪਾਸੇ ਜਦੋਂ ਲੀਡਰ ਆਪ ਲੜਨ ਨੂੰ ਤਿਆਰ ਨਹੀਂ ਤੇ ਫਿਰ ਜਿਹੜੀਆਂ ਬਾਕੀ ਸਭਾ ਉਹਨਾਂ 'ਚ ਮਾਯੂਸੀ ਆਉਂਦੀ ਆ।
ਹੂੰ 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 ਜੀ। ਹੂੰ
ਇਸ ਬਠਿੰਡੇ ਵਾਲੀ ਸੀਟ ਨੂੰ ਲੈ ਕੇ ਨਾ ਜੇ ਕਾਫੀ ਸਾਰਾ ਸ਼ੰਕਾ ਬਣਿਆ ਹੋਇਆ ਲੋਕਾਂ ਨੂੰ, ਕਾਂਗਰਸ ਦੇ ਕੈਂਡੀਡੇਟ ਦੇ ਉੱਤੇ ਵੀ ਵਰਕਰਾਂ ਨੂੰ ਇਤਰਾਜ਼ ਆ, ਤੇ ਦੂਜੇ ਪਾਸੇ ਅਕਾਲੀਆਂ ਦੀ ਲਿਸਟ ਵਿੱਚ ਵੀ ਹਰਸਿਮਰਤ ਦਾ ਨਾਂ ਨਹੀਂ ਆ।
ਜੀ। ਹੂੰ ਹੂੰ ਜੀ
ਇਹ ਤੋਂ ਵੀ ਲੋਕੀ ਹੈਰਾਨ ਆ ਵੀ ਹੋ ਸਕਦਾ ਉਹਨਾਂ ਨੂੰ ਖਡੂਰ ਭੇਜਿਆ ਜਾਵੇ ਜਾਂ ਉਹਨਾਂ ਨੂੰ ਫਿਰੋਜ਼ਪੁਰ ਭੇਜਿਆ ਜਾਵੇ।
ਹੂੰ ਜੀ
ਪਰ ਅੱਜ ਇੱਕ ਬਿਆਨ ਆ ਗਿਆ ਹਰਸਿਮਰਤ ਬਾਦਲ ਦਾ ਕਿ ਜੇ ਮੈਂ ਲੜੂੰਗੀ, ਜੇ ਲੜੂੰਗੀ ਤੇ ਬਠਿੰਡੇ ਤੋਂ ਲੜੂੰਗੀ, ਨਹੀਂ ਤੇ ਨਹੀਂ ਲੜੂੰਗੀ।
ਹੂੰ ਹੂੰ ਬਠਿੰਡੇ ਤੋਂ ਜੀ।
ਇਹ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੁੰਦਾ।
ਹੂੰ ਹੂੰ
ਤੇ ਦੂਜੇ ਪਾਸੇ ਜਲੰਧਰ ਵਾਲੀ ਸੀਟ ਬੜੀ ਫਸੀ ਹੋਈ ਆ ਤੇ ਨਾਲ ਹੀ ਲੁਧਿਆਣੇ ਵਾਲੀ ਸੀਟ ਵੀ।
ਜੀ ਹੂੰ
ਲੁਧਿਆਣੇ ਵਾਲੀ ਸੀਟ ਤੇ ਸਾਰੀਆਂ ਪਾਰਟੀਆਂ ਨਾ ਸਰਵੇ ਬਾਰ-ਬਾਰ ਕਰਾ ਰਹੀਆਂ ਵੀ ਕਿੱਥੋਂ ਕੌਣ ਜਿਹੜਾ ਉਹ ਜੇਤੂ ਕੈਂਡੀਡੇਟ ਆ।
ਹੂੰ ਜੀ।
ਤੇ ਹੁਣ ਤੇ ਇਹ ਕਿਹਾ ਜਾ ਰਿਹਾ ਵੀ ਸ਼ਾਇਦ ਲੁਧਿਆਣੇ ਤੋਂ ਬਿੱਟੂ ਨੂੰ ਹਰਾਉਣ ਦੀ ਖਾਤਰ, ਕਿਉਂਕਿ ਬਿੱਟੂ ਨੇ ਬਹੁਤ ਵੱਡਾ ਧੋਖਾ ਕੀਤਾ ਕਾਂਗਰਸ ਪਾਰਟੀ ਨਾਲ, ਤੇ ਕਾਂਗਰਸ ਪਾਰਟੀ ਦਾ ਵੀ ਪੂਰਾ ਧਿਆਨ ਹੈ ਕਿ ਇਸ ਬੰਦੇ ਨੂੰ ਨਹੀਂ ਜਿੱਤਣ ਦੇਣਾ ਚਾਹੇ ਜੋ ਵੀ ਹੋਵੇ, ਤੇ ਸੁਖਜਿੰਦਰ ਰੰਧਾਵਾ ਨੂੰ ਲਿਆਂਦਾ ਜਾ ਸਕਦਾ ਹੈ।
ਹੂੰ ਬਿਲਕੁਲ। ਹੂੰ ਹੂੰ ਹੂੰ
ਤੇ ਇਸੇ ਤਰ੍ਹਾਂ ਹੀ ਜਲੰਧਰ ਤੋਂ ਚੰਨੀ ਹੋਰਾਂ ਨੂੰ ਲਿਆਉਣਾ ਵੀ ਇਸ਼ਾਰਾ ਕਰਦਾ ਕਿ ਜਿਹੜੇ ਵੱਡੇ ਆਪਣੇ ਆਪ ਨੂੰ ਜ਼ਿੰਮੇਵਾਰ ਲੀਡਰ ਸਮਝਦੇ ਆ, ਉਹਨਾਂ ਨੂੰ ਕਿਤੇ ਨਾ ਕਿਤੇ ਕਾਂਗਰਸ ਨੇ ਝੋਕਿਆ ਆ।
ਜੀ ਜੀ ਹੂੰ
ਅਜੇ ਇਹ ਵੀ ਨਹੀਂ ਪਤਾ ਵੀ ਪ੍ਰਤਾਪ ਬਾਜਵਾ ਦੀ ਵੀ ਡਿਊਟੀ ਕਿਤੇ ਲੱਗ ਜੇ ਜੇ ਇਸ ਤਰ੍ਹਾਂ ਹੀ ਰਿਹਾ ਤਾਂ।
ਹੂੰ ਬਿਲਕੁਲ ਜੀ।
ਤੇ ਰਾਜਾ ਵੜਿੰਗ ਵੀ ਹੋ ਸਕਦਾ ਆਪਣਾ ਹਲਕਾ ਬਦਲ ਕੇ ਫਿਰੋਜ਼ਪੁਰ ਜਾਂ ਕਿਤੇ ਹੋਰ ਕਰਦੇ ਚਾਹੁੰਦੇ ਹੋਣ, ਜਿਹੜੀਆਂ ਅਜੇ ਡਿਕਲੇਅਰ ਨਹੀਂ ਹੋਈਆਂ।
ਹੂੰ ਜੀ।
ਆਉਣ ਵਾਲੇ ਦਿਨਾਂ 'ਚ ਵੇਖਿਓ ਵੀ ਕੀ ਬਣਦਾ।
ਹੂੰ
ਪਰ ਫਿਲਹਾਲ ਸਾਰੀਆਂ ਪਾਰਟੀਆਂ, ਕੋਈ ਵੀ ਪਾਰਟੀ ਦੀ ਹਵਾ ਨਹੀਂ ਹੈਗੀ ਯਾਰ ਕੀ ਕੋਈ ਕੋਈ ਮਤਲਬ
ਹੂੰ ਬਿਲਕੁਲ, ਜਿੱਥੇ ਵੀ ਐਰਕੀ ਮੁਕਾਬਲੇ ਹੋਣਗੇ ਬੜੇ ਫਸਵੇਂ ਮੁਕਾਬਲੇ ਜਿਹੜੇ ਹੋਣਗੇ।
ਫਸਵੇਂ ਹੋਣਗੇ ਤੇ ਇੱਕ ਠੋਕ ਕੇ ਕੋਈ ਨਹੀਂ ਕਹਿ ਸਕਦਾ ਕਿ ਅਸੀਂ ਜਿੱਤਾਂਗੇ।
ਜੀ ਹੂੰ ਜੀ ਜੀ ਗੁਰਜੀਤ ਔਜਲਾ ਨੂੰ ਹੂੰ ਹੂੰ
ਤੁਸੀਂ ਅੰਮ੍ਰਿਤਸਰ ਦੀ ਹਾਲਤ ਵੇਖ ਲਓ, ਔਜਲਾ ਸਾਹਿਬ ਦੇ ਆਉਣ ਤੋਂ ਬਾਅਦ ਕਾਫੀ ਸਥਿਤੀ ਬਦਲ ਗਈ ਆ। ਹਾਲਾਂਕਿ ਬੀਜੇਪੀ ਦੇ ਕੈਂਡੀਡੇਟਾਂ ਦਾ ਬੜਾ ਵਿਰੋਧ ਹੋ ਰਿਹਾ ਜਗ੍ਹਾ ਜਗ੍ਹਾ, ਪਰ ਇਹਦੇ ਬਾਵਜੂਦ ਮਤਲਬ ਜਿਹੜੀ ਚਾਰ ਪਾਰਟੀਆਂ ਦੀ ਟੱਕਰ ਆ ਉਹਦੇ ਵਿੱਚ ਜੇ ਤੁਸੀਂ ਦੇਖ ਲਓ ਸ਼੍ਰੋਮਣੀ ਅਕਾਲੀ ਦਲ ਜਿਹੜਾ ਵਾ ਅੰਮ੍ਰਿਤਸਰ, ਉਹਦੇ ਕੈਂਡੀਡੇਟ ਵੀ ਹੈਗੇ ਨੇ, ਉਹਨਾਂ ਦਾ ਵੀ ਕਿਤੇ ਨਾ ਕਿਤੇ ਵੋਟ ਬੈਂਕ ਹੈਗਾ ਆ।
ਜੀ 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 ਹੂੰ ਹੂੰ ਜੋਸ਼ੀ ਸਾਹਿਬ ਜੀ ਹੂੰ ਜੀ
ਜਿੱਦਾਂ ਲੱਖਾ ਸਿਧਾਣਾ ਹਰੀ ਉੱਥੋਂ ਬਠਿੰਡੇ ਤੋਂ ਖੜੇ ਹੋ ਗਏ ਆ, ਇੱਕ ਨੌਜਵਾਨ ਉਹਨਾਂ ਦੇ ਨਾਲ ਕਾਫੀ ਚੱਲਦੇ ਆ।
ਜੀ ਹੂੰ
ਦੂਸਰਾ ਜਿਹੜਾ ਇਹਨਾਂ ਦਾ ਮਾਨ ਸਾਹਿਬ ਦਾ ਆਪਣਾ ਵੋਟ ਬੈਂਕ ਹੈ, ਪੱਕਾ ਵੋਟ ਬੈਂਕ, ਉਹ ਕਾਫੀ ਸਾਰੀਆਂ ਭਾਵੇਂ ਉਹ ਜਿੱਤਣ ਨਾ, ਵੋਟਾਂ ਖਰਾਬ ਕਰਨ ਦੀ ਸਮਰੱਥਾ ਤੇ ਰੱਖਦੇ ਆ।
ਹੂੰ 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 ਬਿਲਕੁਲ।
ਇਸ ਕਰਕੇ ਐਤਕੀ ਜਿਹੜੀ ਚੋਣ ਹੈ ਨਾ, ਉਹ ਬੜੀ ਅਲੱਗ ਤਰ੍ਹਾਂ ਦੀ ਚੋਣ ਹੈ, ਆਮ ਚੋਣ ਨਹੀਂ ਇਹਨੂੰ ਕਿਹਾ ਜਾ ਸਕਦਾ।
ਹੂੰ ਬਿਲਕੁਲ। ਹੂੰ
ਵੈਸੇ ਤੇ ਦੇਸ਼ ਭਰ ਵਿੱਚ ਹੀ ਇਹ ਵੱਖਰੀ ਤਰ੍ਹਾਂ ਦੀ ਚੋਣ ਹੋਊਗੀ।
ਹੂੰ ਜੀ
ਦੇਸ਼ ਦੀ ਜਿਹੜੀ ਡੈਮੋਕ੍ਰੇਸੀ ਆ ਉਹਦੇ ਲਈ ਇੱਕ ਨਵੀਆਂ ਪੈੜਾਂ ਜਿਹੜੀਆਂ ਉਹ ਪਾਏਗੀ। ਤੇ ਜੇ ਕਾਂਗਰਸ ਜਿੱਤਦੀ ਹੋਈ ਹੈ ਤਾਂ ਅੱਗੇ ਵਰਗੀਆਂ ਮਨਮਾਈਆਂ ਮਨਮਾਨੀਆਂ ਨਹੀਂ ਕਰ ਸਕੂਗੀ।
ਜੀ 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 ਬਿਲ ਬਿਲਕੁਲ ਬਿਲਕੁਲ।
ਤੇ ਜੇ ਜੇ ਜਿਸ ਤਰ੍ਹਾਂ ਦਾ ਨਾਰਾ ਆਮ ਇਹਨਾਂ ਦਾ ਹੈਗਾ ਭਾਰਤੀ ਜਨਤਾ ਪਾਰਟੀ ਦਾ, ਜੇ ਇਹ ਵੀ ਕੋਈ ਰਲ ਮਿਲ ਕੇ ਕਲੀਸ਼ਨ ਬਣਾਉਂਦੇ ਆ ਖਿੱਚ ਧੂ ਕੇ, ਤੇ ਅੱਗੇ ਵਾਲੀਆਂ ਮਨਮਾਨੀਆਂ ਇਹ ਵੀ ਨਹੀਂ ਕਰ ਸਕਣਗੇ।
ਜੀ ਹੂੰ ਹੂੰ ਬਿਲਕੁਲ ਬਿਲਕੁਲ। ਸੋ ਅਗਲੀ ਗੱਲ ਜਿਹੜੀ ਆ ਉਹ ਕਰ ਲਈਏ, ਕਨ੍ਹਈਆ ਕੁਮਾਰ ਜਿਹੜੇ ਆ ਉਹਨਾਂ ਨੂੰ ਕਾਂਗਰਸ ਨੇ ਦਿੱਲੀ ਦੀ ਉੱਤਰ ਪੂਰਬੀ ਸੀਟ ਤੋਂ ਜਿਹੜਾ ਉਮੀਦਵਾਰ ਬਣਾਇਆ ਆ। ਸੋ ਉਹਨਾਂ ਦਾ ਵੀ ਮੁਕਾਬਲਾ ਭਾਜਪਾ ਦੇ ਮਨੋਜ ਤਿਵਾੜੀ ਦੇ ਨਾਲ ਆ ਤੇ ਇਹ ਵੀ ਬੜਾ ਇੰਟਰਸਟਿੰਗ ਮੁਕਾਬਲਾ ਜਿਹੜਾ ਹੋਵੇਗਾ।
ਜੀ ਹਾਂਜੀ, ਬੜਾ ਇੰਟਰਸਟਿੰਗ ਹੋਏਗਾ ਜੀ।
ਜੀ
ਦਿੱਲੀ 'ਚ ਵੀ ਕੈਂਡੀਡੇਟ ਕਾਫੀ ਸਾਰੇ ਕਾਂਗਰਸ ਨੇ ਵੀ ਚੇਂਜ ਕੀਤੇ ਆ ਤੇ ਭਾਰਤੀ ਜਨਤਾ ਪਾਰਟੀ ਨੇ ਵੀ ਚੇਂਜ ਕੀਤੇ ਆ।
ਜੀ ਹਾਂਜੀ
ਭਾਰਤੀ ਜਨਤਾ ਪਾਰਟੀ ਨੇ ਹੰਸਰਾਜ ਹੋਰਾਂ ਨੂੰ ਬਾਹਰ ਕੀਤਾ ਉੱਥੋਂ, ਤੁਹਾਨੂੰ ਪਤਾ, ਤੇ ਮਨੋਜ ਤਿਵਾੜੀ ਨੂੰ ਦੁਬਾਰਾ ਸੀਟ ਮਿਲ ਗਈ।
ਹਾਂਜੀ
ਵੈਸੇ ਉਹ ਤੁਹਾਨੂੰ ਪਤਾ ਭੋਜਪੁਰੀ ਆਰਟਿਸਟ ਨੇ ਤੇ ਬਿਹਾਰ ਨੂੰ ਬਿਲੋਂਗ ਕਰਦੇ ਨੇ ਤੇ ਬੇਸਿਕਲੀ ਉਹ ਪੋਲੀਟੀਸ਼ੀਅਨ ਤੇ ਹੈ ਨਹੀਂ, ਤਾਂ ਉਹਨਾਂ ਦੇ ਮੁਕਾਬਲੇ ਤੇ ਫਾਇਰ ਬ੍ਰਾਂਡ ਇੱਕ ਲੀਡਰ ਜਿਹੜਾ ਲੈਫਟ ਵਾਲੇ ਪਾਸੋਂ ਆਇਆ, ਜੇਐਨਯੂ ਦਾ ਲੀਡਰ ਰਿਹਾ ਤੇ ਉਹਦਾ ਉਹਦਾ ਜਿਹੜਾ ਸਟਾਈਲ ਹੈ, ਉਹ ਤਾਂ ਲੱਗਦਾ ਹੈ ਕਿ ਕਾਂਗਰਸ ਨੇ ਕਈ ਸਬਕ ਵੀ ਸਿੱਖਿਆ, ਕਾਂਗਰਸ ਨੇ ਕਈ ਸਬਕ ਵੀ ਸਿੱਖਿਆ ਕਿ ਉਹੋ ਜਿਹੇ ਨੇਤਾ ਨੂੰ ਲਿਆਓ ਜਿਹੜੇ ਗੱਲ ਵੀ ਕਰ ਸਕਦੇ ਹੋਣ, ਜਿਹੜਾ ਮੀਡੀਆ ਨੂੰ ਜਵਾਬ ਵੀ ਦੇ ਸਕਦੇ ਹੋਣ।
ਜੀ ਜੀ ਹੂੰ ਹੂੰ ਜੀ ਜੀ ਹੂੰ ਜੀ ਹੂੰ ਹੂੰ ਜੀ ਹੂੰ ਹੂੰ ਬਿਲਕੁਲ, ਬੜੇ ਇੰਟੈਲੀਜੈਂਟ ਨੇ ਕਨਈਆ ਕੁਮਾਰ ਜੀ।
ਹੁਣ ਜਦੋਂ ਜਦੋਂ ਉਹ ਬੈਠਦਾ ਹੈ ਮੀਡੀਆ ਦੇ ਸਵਾਲਾਂ ਦੇ ਜਵਾਬ ਦੇਣ ਤੇ ਪੱਤਰਕਾਰਾਂ ਨੂੰ ਉਹਦੇ ਸਾਹਮਣੇ ਸਿਰ ਚੁੱਕ ਕੇ ਗੱਲ ਨਹੀਂ ਕਰਨ ਦਿੰਦਾ ਉਹ, ਉਹਨੂੰ ਪਤਾ ਹੈ ਕਿ ਉਹਨੂੰ ਸਾਰੀਆਂ ਚੀਜ਼ਾਂ ਦੀ ਸਮਝ ਹੈ।
ਹੂੰ ਜੀ ਹੂੰ ਬਿਲਕੁਲ ਹੂੰ ਹੂੰ ਜੀ
ਇਸ ਕਰਕੇ ਉੱਥੇ ਟੱਕਰ ਵੀ ਬੜੀ ਇੰਟਰਸਟਿੰਗ ਹੋਊਗੀ। ਦਿੱਲੀ ਦੀਆਂ ਸੀਟਾਂ ਸਾਰੀਆਂ ਤੇ ਬੜੀ ਇੰਟਰਸਟਿੰਗ ਸੀਟ ਹੋਊਗੀ।
ਜੀ
ਅੱਗੇ ਵਾਲੀ ਗੱਲ ਨਹੀਂ ਕਿ ਸੱਤੇ ਦੀਆਂ ਸੱਤੇ ਸੀਟਾਂ ਭਾਰਤੀ ਜਨਤਾ ਪਾਰਟੀ ਜਿੱਤ ਲਏਗੀ।
ਜੀ ਜੀ ਬਿਲਕੁਲ। Punjab ਦੀ ਜਿਹੜੀ ਹੈ ਖਬਰ ਲੈ ਲਈ ਆਮ ਆਦਮੀ ਪਾਰਟੀ ਨਾਲ ਸੰਬੰਧਿਤ, ਕੇਜਰੀਵਾਲ ਸਾਹਿਬ ਨੂੰ ਮਿਲਣ ਵਾਸਤੇ ਭਗਵੰਤ ਮਾਨ ਹੋਰੀ ਪਹੁੰਚੇ। ਉਹਨਾਂ ਨੇ ਜਿਹੜਾ ਬੜੇ ਜਿਹੜੇ ਇਲਜ਼ਾਮ ਲਗਾਏ ਕਿ ਉਹਨਾਂ ਨੂੰ ਸਹੀ ਤਰੀਕੇ ਨਾਲ ਜੇਲ੍ਹ ਦੇ ਵਿੱਚ ਜਿਹੜਾ ਟਰੀਟ ਨਹੀਂ ਕੀਤਾ ਜਾ ਰਿਹਾ ਤੇ ਐਵੇਂ ਸਾਡੇ ਨਾਲ ਮਿਲਾਇਆ ਗਿਆ ਜਿਵੇਂ ਕਿਸੇ ਬਹੁਤ ਵੱਡੇ ਟੈਰਰਿਸਟ ਨੂੰ ਜਿਹੜਾ ਮਿਲਾਇਆ ਜਾਂਦਾ।
ਅੱਤਵਾਦੀ ਹੁੰਦਾ ਜੀ।
ਜੀ ਜੀ
ਇਹ ਜਿਹੜੇ ਪੋਲੀਟੀਕਲ ਲੀਡਰ ਹੈ ਨਾ, ਸਾਰੇ ਇਹ ਕੰਮ ਕਰਦੇ ਹੁੰਦੇ ਆ ਕਿਉਂਕਿ ਹਮਦਰਦੀ ਜਿੱਤਣ ਦੀ ਖਾਤਰ ਉਹਨਾਂ ਨੇ ਇਹ ਸਾਰਾ ਕੁਝ ਕਿਹਾ।
ਜੀ ਹੂੰ
ਦੇਖੋ, ਪਹਿਲਾ ਸੀਐਮ ਤੇ ਨਹੀਂਗਾ ਜਿਹੜੇ ਜੇਲ੍ਹ 'ਚ ਗਏ ਆ, ਇਹ ਤੋਂ ਪਹਿਲਾਂ ਝਾਰਖੰਡ ਦੇ ਹੁਣੇ ਹੁਣੇ ਗਏ ਆ, ਉਸ ਤੋਂ ਪਹਿਲਾਂ ਲਾਲੂ ਪ੍ਰਸਾਦ ਅੰਦਰ ਰਹੇ ਆ, ਦਸ ਸਾਲ ਦੀ ਜੇਲ੍ਹ ਓਮ ਪ੍ਰਕਾਸ਼ ਚੌਟਾਲਾ ਕੱਟ ਕੇ ਆਇਆ।
ਹੂੰ ਜੀ ਹੂੰ ਬਿਲਕੁਲ
ਜੇਲ੍ਹ ਦਾ ਆਪਣੇ ਤਰੀਕੇ ਆ, ਇੱਕ ਆਪਣਾ ਮੈਨੂਅਲ ਹੁੰਦਾ ਤੇ ਉਹਦੇ ਅਕੋਰਡਿੰਗਲੀ ਰੱਖਣਾ।
ਹੂੰ ਜੀ
ਹਾਲਾਂ ਜਿਹੜੀਆਂ ਜੇਲ੍ਹ ਆ ਉਹ ਦਿੱਲੀ ਸਰਕਾਰ ਦੇ ਅੰਡਰ ਹੀ ਆ, ਤੇ ਇਹ ਆ ਕੇ ਬਾਹਰ ਪ੍ਰਭਾਵ ਦੇਣਾ ਕਿ ਉਹਨਾਂ ਨੂੰ ਅੱਤਵਾਦੀ ਦੇ ਨਾਲ ਟਰੀਟ ਕੀਤਾ, ਕੀ ਉਹਨਾਂ ਨੂੰ ਛੇ ਬਾਈ ਛੇ ਦੇ ਕਿਤੇ ਉਹ ਕੈਦਖਾਨੇ 'ਚ ਰੱਖਿਆ ਵਾ ਜਾਂ ਕੋਈ ਇਸ ਤਰ੍ਹਾਂ ਕੀਤਾ ਹੋਇਆ?
ਹੂੰ ਜੀ ਹੂੰ ਹੂੰ ਬਿਲਕੁਲ ਹੂੰ ਕੋਠੜੀ ਦੇ ਵਿੱਚ ਰੱਖਿਆ।
ਉਹ ਕਹਿੰਦੇ ਜੀ ਉਹਨਾਂ ਦਾ ਸ਼ੀਸ਼ਾ ਜਿਹੜਾ ਸੀਗਾ ਉਹ ਪੁਰਾਣਾ ਬੜਾ ਸਾਫ਼ ਨਹੀਂਗਾ, ਜੇਲ੍ਹ ਦੇ ਵਿੱਚ ਲੱਗਾ ਹੋਇਆ।
ਹੂੰ
ਤੇ ਤੇ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਦਾ ਵੀ ਹਾਲ ਇਹ ਆ ਕਿ ਉਹਨਾਂ ਦੀ ਆਪਣੀਆਂ ਅੱਖਾਂ ਵੀ ਇਸ ਵੇਲੇ ਧੁੰਦਲੀਆਂ ਧੁੰਦਲੀਆਂ ਹੋਈਆਂ ਨੇ, ਜਿਸ ਤਰ੍ਹਾਂ ਦਾ ਲੋਕਾਂ ਦਾ ਰਿਸਪੌਂਸ ਮਿਲ ਰਿਹਾ।
ਬਿਲਕੁਲ ਹੂੰ ਜੀ
ਹੁਣ ਕੇਜਰੀਵਾਲ ਹੋਰਾਂ ਦਾ ਦਿੱਲੀ 'ਚ ਰਿਸਪੌਂਸ ਤੇ ਮਿਲਿਆ, ਆਪਾਂ Punjab ਨੂੰ ਬਿਲੋਂਗ ਕਰਦੇ ਹਾਂ, Punjab ਤੋਂ ਮੈਂ ਵੀ ਹੁਣੇ ਆਇਆ, ਤੁਸੀਂ ਵੀ ਆਏ ਹੋ ਉੱਥੇ, ਉੱਦਾਂ ਵੀ ਆਪਣੇ ਪਰਿਵਾਰ ਵਸਦੇ ਆ।
ਹੂੰ ਜੀ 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 ਜੀ
Punjab 'ਚ ਕਿੰਨਾ ਕੁ ਰਿਐਕਸ਼ਨ ਹੋਇਆ ਕੇਜਰੀਵਾਲ ਦੇ ਅਰੈਸਟ ਹੋਣ ਦਾ?
ਹੂੰ
ਕੋਈ ਕਿਸੇ ਨੂੰ ਫਿਕਰ ਹੀ ਨਹੀਂ ਇਹ ਗੱਲ ਦਾ, ਜਿੰਨਾ ਮਰਜ਼ੀ ਭਗਵੰਤ ਮਾਨ ਨੇ ਰੌਲਾ ਪਾਈ ਜਾਣ, ਪਰ ਕੇਜਰੀਵਾਲ ਨੂੰ ਅਰੈਸਟ ਹੋਣ ਦਾ Punjab ਦੇ ਲੋਕਾਂ ਨੇ ਕੋਈ ਬਹੁਤ ਵੱਡਾ ਹੰਗਾਰਾ ਨਹੀਂ ਭਰਿਆ।
ਜੀ ਹੂੰ ਹੂੰ ਜੀ
ਠੀਕ ਹੈ, ਦਿੱਲੀ 'ਚ ਉਹਨਾਂ ਦਾ ਲੰਬੇ ਸਮੇਂ ਤੋਂ ਚੱਲ ਰਹੀ ਸਰਕਾਰ ਹੈ ਤੇ ਉੱਥੇ ਕੁਝ ਹੋਇਆ ਹੋਊਗਾ, ਪਰ ਇਦਾਂ ਦੀ ਕੋਈ ਗੱਲ ਨਹੀਂ।
ਹੂੰ ਜੀ
ਕੋਈ ਵੀ ਲੀਡਰ, ਕੋਈ ਵੀ ਵਿਅਕਤੀ ਜਿਹੜਾ ਉਹ ਨਿਯਮਾਂ ਤੋਂ ਉੱਪਰ ਨਹੀਂ ਹੁੰਦਾ ਤੇ ਜੇਲ੍ਹ ਮੈਨੂਅਲ ਹੁੰਦਾ ਸਾਰਿਆਂ ਲਈ, ਉਹਦੇ ਅਕੋਰਡਿੰਗਲੀ ਹੀ ਉਹਨੂੰ ਰੱਖਿਆ ਜਾਂਦਾ ਹੋਊਗਾ।
ਜੀ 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 ਬਿਲਕੁਲ। ਸੋ ਅਗਲੀ ਗੱਲ ਕਰ ਲਈਏ ਜਿਹੜੀ ਲੱਖਾ ਸਿਧਾਣਾ ਹੋਰਾਂ ਦੀ ਅਸੀਂ ਥੋੜੀ ਜਿਹੀ ਗੱਲ ਕੀਤੀ ਹੈ, ਬਠਿੰਡਾ ਤੋਂ ਜਿਹੜੀ ਉਹਨਾਂ ਨੂੰ ਟਿਕਟ ਦਿੱਤੀ ਗਈ, ਚਾਹੇ ਕਿ ਜਿੱਤਣ ਦੇ ਚਾਂਸਸ ਜਿਹੜੇ ਆ ਉਹ ਬਹੁਤ ਘੱਟ ਨੇ, ਪਰ ਫਿਰ ਵੀ ਐਵੇਂ ਹੋ ਜਾਂਦਾ ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਕਿ ਵੋਟਾਂ ਖਰਾਬ ਜਿਹੜੀਆਂ ਆ।
ਆਹ ਡੈਂਟ ਤੇ ਪਾਉਣਗੇ ਜੀ।
ਜੀ ਹੂੰ ਜੀ
ਦੇਖੋ, ਲੱਖਾ ਸਿਧਾਣਾ ਦੀ ਫਾਲੋਇੰਗ ਹੈਗੀ ਆ, ਚਾਹੇ ਸੋਸ਼ਲ ਮੀਡੀਆ ਤੇ ਸਾਨੂੰ ਨਜ਼ਰ ਆਉਂਦੀ ਹੋਵੇ, ਕਿਉਂਕਿ ਲੱਖਾ ਸਿਧਾਣਾ ਪਹਿਲਾਂ ਮੌੜ ਮੰਡੀ ਤੋਂ ਵੀ ਇੱਕ ਵਾਰੀ ਖੜਾ ਹੋ ਚੁੱਕਾ ਸੀ ਇੰਡੀਪੈਂਡੈਂਟ, ਤੇ ਪਿਛਲੀ ਜਿਹੜੀ ਸੰਗਰੂਰ ਵਾਲੀ ਇਲੈਕਸ਼ਨ ਹੋਈ ਸੀ ਨਾ, ਉਹਦੇ ਵਿੱਚ ਜਿਹੜੇ ਨੌਜਵਾਨ, ਜਿਹੜਾ ਦੀਪ ਸਿੱਧੂ ਦਾ ਗਰੁੱਪ, ਲੱਖਾ ਸਿਧਾਣਾ ਤੇ ਉਹਨਾਂ ਦਾ ਸਾਥੀ ਜਿਹਨੂੰ ਹੁਣੇ ਹੁਣੇ ਫੜਿਆ ਸੀਗਾ, ਇਹ ਸਾਰਿਆਂ ਦਾ ਕਾਫੀ ਰੋਲ ਰਿਹਾ।
ਹੂੰ ਹੂੰ ਜੀ ਜੀ ਹੂੰ ਹਾਂਜੀ ਜੀ ਹੂੰ ਹੂੰ ਜੀ
ਤੇ ਮਾਲਵੇ ਵਿੱਚ ਲੋਕੀ ਜਿਹੜੇ ਨੌਜਵਾਨ ਆ ਉਹ ਕਾਫੀ ਇਹਨਾਂ ਦੇ ਪਿੱਛੇ ਲੱਗਦੇ ਆ।
ਹੂੰ
ਮੈਨੂੰ ਉਹਨਾਂ ਦਾ ਨਾਮ ਭੁੱਲ ਗਿਆ, ਜਦੋਂ ਉਹਨਾਂ ਨੂੰ ਫੜਿਆ ਗਿਆ ਸੀਗਾ ਤੇ ਉਹਨਾਂ ਦੇ ਲਗਾਤਾਰ ਭਗਵੰਤ ਮਾਨ ਦੀ ਸਰਕਾਰ ਨੇ ਕਿੰਨੇ ਕੇਸ ਪਾਏ ਤੇ ਦਸ ਹਜ਼ਾਰ ਦੇ ਕਰੀਬ ਪਹਿਲੇ ਦਿਨ ਹੀ ਲੋਕ ਸੜਕਾਂ ਤੇ ਨਿਕਲ ਆਏ ਸੀਗੇ।
ਜੀ।
ਤੇ ਇਸ ਕਰਕੇ ਮਤਲਬ ਲੱਖਾ ਸਿਧਾਣਾ ਭਾਵੇਂ ਗੈਂਗਸਟਰ ਤੋਂ ਸੋਸ਼ਲ ਵਰਕਰ ਬਣਿਆ, ਪਰ ਉਹਦਾ ਉਹਦੇ ਕੋਲ ਵੀ ਬੋਲਣ ਦੀ ਕਲਾ, ਆਪਣੀ ਗੱਲ ਨੂੰ ਐਕਸਪਲੇਨ ਕਰ ਸਕਦਾ ਤੇ ਸਿਆਣੇ ਲੀਡਰ ਬਣਨ ਦੀ ਸਮਰੱਥਾ।
ਹੂੰ ਬਿਲਕੁਲ ਹੂੰ ਹੂੰ
ਪਰ ਕਿਉਂਕਿ ਬਹੁਤੇ ਸਿਆਣੇ ਜਿਹੜੇ ਬੰਦੇ ਹੁੰਦੇ ਆ ਨਾ, ਜ਼ਿਆਦਾ ਬੋਲਣ ਵਾਲੇ, ਉਹਨਾਂ ਨੂੰ ਕੋਈ ਪਾਰਟੀ ਆਪਣੇ 'ਚ ਰਲਾਉਣਾ ਨਹੀਂ ਚਾਹੁੰਦੀ ਹੁੰਦੀ।
ਹੂੰ ਹੂੰ ਹਾਂਜੀ
ਉਹਨਾਂ ਨੂੰ ਲੱਗਦਾ ਹੁੰਦਾ ਕਿ ਇਹ ਬੰਦਾ ਕੱਲ੍ਹ ਨੂੰ ਸਾਡੇ ਗੱਲ ਨੂੰ ਵੀ ਹੱਥ ਪਾ ਸਕਦਾ।
ਜੀ ਜੀ ਹੂੰ ਹੂੰ
ਸੋ ਮੈਂ ਲੱਖਾ ਸਿਧਾਣਾ ਹੋਰਾਂ ਦਾ ਕੰਮ ਦੇਖਦਾ ਕਿ ਉਹ ਕਰ ਤੇ ਰਹੇ ਆ, ਪਰ ਕਿਉਂਕਿ ਜਿਹੜੇ ਬੈਕਗ੍ਰਾਉਂਡ ਤੋਂ ਆਏ ਆ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਇਦਾਂ ਦਾ, ਜੇ ਪੰਜਾਬੀ ਬੋਲੀ ਦੀ ਗੱਲ ਕਰਨੀ ਆ ਤੇ ਹਿੰਦੀ ਬੋਲੀ ਵਾਲੇ ਕੂਚੀ ਮਾਰ ਦਿਓ, ਇਦਾਂ ਨਹੀਂ ਹੁੰਦਾ।
ਜੀ ਜੀ ਹੂੰ ਜੀ ਹੂੰ
ਉਹਦੇ ਲਈ ਇੱਕ ਲਾਮਬੰਦੀ ਕਰਨੀ ਪੈਂਦੀ, ਲੋਕਾਂ ਨੂੰ ਨਾਲ ਜੋੜਨਾ ਪੈਂਦਾ ਤੇ ਫੇਰ ਆਪਣੀ ਗੱਲ ਜਿਹੜੀ ਆ ਉਹ ਲੋਕਾਂ ਤੱਕ ਪਹੁੰਚਾਈ ਜਾਂਦੀ।
ਹੂੰ ਜੀ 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 ਬਿਲਕੁਲ। ਗਿੱਲ ਸਾਹਿਬ, ਸਮਾਂ ਆਪਣੇ ਕੋਲ ਰਹਿ ਗਿਆ ਪੰਜ ਮਿੰਟ ਦਾ ਤੇ ਖਬਰਾਂ ਮੇਰੇ ਕੋਲ ਦੋ ਨੇ। ਇੱਕ, ਕੁੰਵਰ ਵਿਜੇ ਪ੍ਰਤਾਪ ਹੋਰਾਂ ਨੇ ਫਿਰ ਸਵਾਲ ਜਿਹੜੇ ਆ ਉਹ ਆਪਣੀ ਹੀ ਪਾਰਟੀ ਦੇ ਉੱਤੇ ਚੁੱਕਿਆ, ਚਾਹੇ ਕਿ ਪ੍ਰਚਾਰ ਕਰਦੇ ਕੁਲਦੀਪ ਸਿੰਘ ਧਾਲੀਵਾਲ ਹੋਰਾਂ ਨਾਲ ਵੀ ਅੰਮ੍ਰਿਤਸਰ ਦੇ ਵਿੱਚ ਨਜ਼ਰ ਆ ਰਹੇ ਆ, ਪਰ ਕਿਤੇ ਨਾ ਕਿਤੇ ਅੰਦਰ ਦੀ ਨਾਰਾਜ਼ਗੀ ਉਹਨਾਂ ਦੇ ਜਿਹੜੀ ਆ ਉਹ ਹੈਗੀ ਆ ਤੇ ਕਾਫੀ ਚਿਰ ਤੋਂ ਚੱਲ ਵੀ ਰਹੀ ਆ।
ਆਹ ਇਹ ਕੱਲ੍ਹ ਦੀ ਖਬਰ ਹੈ, ਵੈਸੇ ਇੱਕ ਦਿਨ ਪੁਰਾਣੀ ਖਬਰ ਆਪਾਂ ਕਰ ਰਹੇ ਹਾਂ।
ਜੀ ਹੂੰ
ਉਹਦੇ ਵਿੱਚ ਕਿਉਂਕਿ ਮੈਂ ਇਹ ਤੋਂ ਬਾਅਦ ਗੱਲ ਵੀ ਕੀਤੀ, ਮੇਰੀ ਕੁਲਦੀਪ ਧਾਲੀਵਾਲ ਹੋਰਾਂ ਨਾਲ ਵੀ ਰਾਤੀ ਗੱਲ ਹੋਈ ਸੀਗੀ, ਤੇ ਉਸ ਤਰ੍ਹਾਂ ਵੀ ਮੈਂ ਅੰਮ੍ਰਿਤਸਰ ਆਪਣੇ ਦੋਸਤਾਂ ਮਿੱਤਰਾਂ ਨਾਲ ਗੱਲ ਕੀਤੀ ਜਿਹੜੇ ਇਸ ਮੀਟਿੰਗ 'ਚ ਸ਼ਾਮਲ ਸੀਗੇ।
ਜੀ ਜੀ
ਇਹ ਮੀਟਿੰਗ ਕਿਸੇ ਹਾਲ 'ਚ ਹੋਈ ਆ, ਮੇਰੇ ਖਿਆਲ ਸੈਲੀਬ੍ਰੇਸ਼ਨ ਹਾਲ ਹੈ ਕੋਈ, ਉਹਦੇ ਅੰਦਰ ਹੋਈ ਤੇ ਬਹੁਤ ਸਾਰੇ ਭੀੜ ਕਾਫੀ, ਇਕੱਠ ਕਾਫੀ ਸੀਗਾ।
ਹੂੰ ਜੀ ਹਾਂਜੀ
ਪਰ ਉਹ ਮੇਰੇ ਦੋਸਤ ਜਿੰਨੇ ਉੱਥੇ ਹਾਜ਼ਰ ਸੀ ਉਹ ਕਹਿੰਦੇ ਕੋਈ ਗੱਲ ਸੁਣ ਨਹੀਂ ਸੀ ਰਹੀ, ਬੇਅਦਬੀਆਂ ਦੀ ਕੋਈ ਗੱਲ ਕੁਐਸਚਨ ਕਰ ਰਹੇ ਸੀਗੇ।
ਹੂੰ ਹੂੰ
ਪਰ ਰਿਪੋਰਟਰਾਂ ਨੇ ਖਬਰ ਇਹ ਲਾਈ ਆ ਕਿ ਉਹਨਾਂ ਨੇ ਕਾਫੀ ਸਾਰੇ ਕੁਐਸਚਨ ਜਿਹੜੇ ਕੈਂਡੀਡੇਟ ਨੇ ਕੁਲਦੀਪ ਧਾਲੀਵਾਲ ਉਹਨਾਂ ਨੂੰ ਕੀਤੇ, ਪਰ ਉਹ ਕੋਈ ਜਵਾਬ ਨਹੀਂ ਦੇ ਸਕੇ ਤੇ ਆਪਣਾ ਭਾਸ਼ਣ ਖਤਮ ਕਰਕੇ ਉੱਥੋਂ ਫਟਾਫਟ ਨਿਕਲਣ 'ਚ ਬਿਹਤਰੀ ਸਮਝੀ।
ਹੂੰ ਜੀ ਜੀ
ਉਹ ਮੇਰੇ ਦੋਸਤਾਂ ਨੇ ਵੀ ਦੱਸਿਆ ਕਿ ਜਦੋਂ ਬਾਹਰ ਨਿਕਲੇ ਤੇ ਅਸੀਂ ਉਹਨਾਂ ਨਾਲ ਗੱਲ ਕੀਤੀ ਤੇ ਉਹ ਕਹਿੰਦੇ ਯਾਰ ਮੈਂ ਬਹੁਤ ਜਲਦੀ 'ਚ ਆ, ਮੈਂ ਬੱਲ ਕਲਾਂ ਮੇਰੀ ਮੀਟਿੰਗ ਆ, ਮੈਂ ਦੂਜੀ ਜਗ੍ਹਾ ਮੀਟਿੰਗ, ਯਾਨੀ ਕਿ ਉੱਥੋਂ ਉਹਨਾਂ ਖਿਸਕਣ 'ਚ ਬਿਹਤਰੀ ਸਮਝੀ ਕਿਉਂਕਿ ਉਹਨਾਂ ਕੋਲ ਉਹਨਾਂ ਚੀਜ਼ਾਂ ਦੇ ਜਵਾਬ ਨਹੀਂ ਆ।
ਹੂੰ ਜੀ ਹੂੰ ਜੀ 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 ਜੀ
ਤੇ ਮੈਂ ਇਹ ਵੀ ਸਮਝਦਾ ਕਿ ਆਮ ਆਦਮੀ ਪਾਰਟੀ ਦੀ ਪਾਲਿਸੀ ਬਾਰੇ ਕਿਸੇ ਜਿੱਦਾਂ ਬੀਜੇਪੀ 'ਚ ਆ ਨਾ ਜੀ, ਬੀਜੇਪੀ ਦੇ ਹੀ ਇੱਕ ਕਾਪੀ ਆ ਆਮ ਆਦਮੀ ਪਾਰਟੀ ਦੇ ਕੰਮ ਕਰਨ ਦਾ।
ਹੂੰ ਹਾਂਜੀ ਜੀ
ਜੇ ਉੱਥੇ ਵੀ ਤੁਸੀਂ ਕਿ ਥੱਲੇ ਵਰਕਰ ਨੂੰ ਜਾਂ ਕਿਸੇ ਐਮਪੀ ਐਮਐਲਏ ਨੂੰ ਵੇਖੋਗੇ ਨਾ, ਉਹਦੇ ਕੋਲ ਕੋਈ ਇੰਨੀ ਪਾਲਿਸੀ ਮੇਕਿੰਗ 'ਚ ਉਹਨਾਂ ਦਾ ਰੋਲ ਨਹੀਂ ਹੁੰਦਾ, ਉਹ ਸਿਰਫ ਆਪਣੀ ਗੱਲ ਕਹਿੰਦੇ ਆ ਤੇ ਚਲੇ ਜਾਂਦੇ ਆ।
ਹੂੰ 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 ਜੀ ਜੀ
ਜੇ ਹੁਣ ਕੇਜਰੀਵਾਲ ਨੇ ਕਿਸੇ ਨੂੰ ਅਲਾਉ ਨਹੀਂ ਕਰਦੇ, ਕੁਲਦੀਪ ਧਾਲੀਵਾਲ ਜੇ ਚਾਹਣ ਵੀ ਵੀ ਬੇਅਦਬੀਆਂ ਮਾਮਲੇ ਤੇ ਕੁਝ ਕੀਤਾ ਜਾਵੇ, ਜੇ ਉਹ ਜਵਾਬ ਵੀ ਦਿੰਦੇ, ਮੰਨ ਲਓ ਉਹ ਜਵਾਬ ਦਿੰਦੇ ਤੇ ਉਹਨਾਂ ਦੀ ਹਾਈ ਕਮਾਂਡ ਨੂੰ ਉਹ ਜਵਾਬ ਚੰਗਾ ਨਹੀਂ ਸੀ ਲੱਗਣਾ, ਕਿਉਂਕਿ ਹਰ ਇੱਕ ਨੂੰ ਇਹ ਕਹਿਣਾ ਪਊਗਾ ਕਿ ਇਹ ਗਲਤ ਹੋਇਆ।
ਹੂੰ ਹੂੰ ਬਿਲਕੁਲ ਹੂੰ ਬਿਲਕੁਲ ਹੂੰ
ਤੇ ਇੱਥੇ ਜਿਹੜੀ ਆ ਇੰਨੀ ਆਜ਼ਾਦੀ ਨਹੀਂ ਦਿੰਦੇ ਲੀਡਰਾਂ ਨੂੰ ਵੀ ਕਿ ਉਹ ਖੁੱਲ੍ਹ ਕੇ ਆਪਣੀ ਗੱਲ ਕਰ ਸਕਣ।
ਹੂੰ ਜੀ। ਲਾਸਟ ਖਬਰ ਆਪਾਂ ਲੈਂਦੇ ਆ, ਹੰਸਰਾਜ ਹੰਸ ਹੋਰਾਂ ਦਾ ਲਗਾਤਾਰ ਵਿਰੋਧ ਹੋ ਰਿਹਾ ਆ। ਉਹ ਕਹਿੰਦੇ ਆ ਕਿ ਕਿਸਾਨ ਮੇਰੇ ਨਾਲ ਆ ਕੇ ਕਿਸੇ ਢੰਗ ਤਰੀਕੇ ਨਾਲ ਗੱਲ ਜਿਹੜੀ ਆ ਉਹ ਕਰਨ। ਸੋ ਕਿਵੇਂ ਦੇਖਦੇ ਹੋ ਲਗਾਤਾਰ ਵਿਰੋਧ ਹੋਈ ਜਾਣਾ, ਤੇ ਜੇਕਰ ਗੱਲ ਕਰਨ ਲਈ ਕੋਈ ਕਹਿ ਰਿਹਾ ਤਾਂ ਉਹਦੇ ਨਾਲ ਗੱਲ ਕਰਨੀ ਚਾਹੀਦੀ, ਆਪਣੀ ਗੱਲ ਦੱਸਣੀ ਚਾਹੀਦੀ ਹੈ?
ਆ ਬਿਲਕੁਲ, ਵੇਖੋ ਜੀ, ਕਿਸਾਨਾਂ ਨੇ ਵੀ ਇਹ ਫੈਸਲਾ ਹੁਣ ਲਿਆ ਆ ਕਿ ਅਸੀਂ ਕਿਸੇ ਦੇ ਗਲ ਨਹੀਂ ਪੈਣਾ, ਸ਼ਾਂਤਮਈ ਰਹਿਣਾ, ਕਾਲੇ ਝੰਡੇ ਜ਼ਰੂਰ ਦਿਖਾਉਣੇ ਆ, ਨਾਅਰੇਬਾਜ਼ੀ ਜ਼ਰੂਰ ਕਰਨੀ ਆ ਤੇ ਸਵਾਲ ਕਰਨੇ ਆ।
ਜੀ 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 ਹੂੰ
ਤੇ ਸਵਾਲ ਕਰਨ ਦਾ ਮਤਲਬ ਇਹ ਹੁੰਦਾ ਕਿ ਜਦੋਂ ਕਿਸੇ ਦੀ ਸਭਾ ਚੱਲ ਰਹੀ ਆ ਤੇ ਉਹਦੇ ਵਿੱਚ ਖੜਾ ਹੋ ਕੇ ਕੋਈ ਬੰਦਾ ਜਦੋਂ ਸਵਾਲ ਕਰਦਾ ਤੇ ਉਹ ਸਭਾ ਜਿਹੜੀ ਉਹ ਕਾਫੀ ਡਿਸਟਰਬ ਹੋ ਜਾਂਦੀ ਆ, ਤੇ ਕੁਝ ਕੁ ਸ਼ਰਾਰਤੀ ਅਨਸਰ ਹੁੰਦੇ ਜਿਹਨੂੰ ਰੰਗ ਹੋਰ ਦੇ ਦਿੰਦੇ ਆ।
ਹੂੰ ਬਿਲਕੁਲ ਬਿਲਕੁਲ ਹੂੰ ਜੀ
ਤੇ ਦੂਜੇ ਪਾਸੇ ਪਰਸੋਂ ਦੀ ਘਟਨਾ ਆ ਕਿ ਜਿਹਦੇ ਵਿੱਚ ਕਿਰਤੀ ਕਿਸਾਨ ਯੂਨੀਅਨ ਦੇ ਨਿਰਭੈ ਸਿੰਘ ਢੁੱਡੀਕੇ ਨੂੰ ਤੇ ਕੁਝ ਦੋਸਤਾਂ ਨੂੰ ਪਹਿਲਾਂ ਹੀ ਚੁੱਕ ਲਿਆ ਸੀ ਪੁਲਿਸ ਨੇ ਹੰਸ ਦੇ ਆਉਣ ਤੋਂ, ਉਹਦੇ ਨਾਲ ਥੋੜੀ ਜਿਹੀ ਤਲਖੀ ਵੱਧ ਗਈ ਸੀਗੀ।
ਜੀ ਹੂੰ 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 ਜੀ
ਤੇ ਹੰਸਰਾਜ ਹੰਸਰਾਜ ਦੀ ਮੈਂ ਇੱਕ ਅੱਜ ਦੈਨਿਕ ਸਵੇਰਾ ਸ਼ਾਇਦ ਕੋਈ ਚੈਨਲ ਉੱਤੇ ਮੈਂ ਇੰਟਰਵਿਊ ਦੇਖ ਰਿਹਾ ਸੀ, ਉਹ ਬੜੇ ਠਰਮੇ ਨਾਲ ਗੱਲ ਕਰਦੇ ਆ ਵੈਸੇ।
ਜੀ ਹੂੰ
ਤੇ ਆਪਾਂ ਕੱਲ ਵੀ ਗੱਲ ਕੀਤੀ ਸੀ ਕਿ ਠੀਕ ਆ, ਉਹਨਾਂ ਨਾਲ ਵਿਰੋਧ ਆ, ਕਿਸਾਨੀ ਦਾ ਵਿਰੋਧ ਆ, ਉਹਨਾਂ ਦੀ ਪਾਰਟੀ ਨੇ ਕਿਸਾਨਾਂ ਨਾਲ ਚੰਗਾ ਨਹੀਂ ਕੀਤਾ ਤੇ ਗਾਂਹ ਵੀ ਚੰਗਾ ਨਹੀਂ ਕਰਨਾ, ਪਰ ਇੱਕ ਦਾਇਰੇ 'ਚ ਰਹਿ ਕੇ ਹੀ ਵਿਰੋਧ ਕਰਨਾ ਚਾਹੀਦਾ, ਕਿਉਂਕਿ ਜਿਹੜਾ ਇਹ ਇਲੈਕਸ਼ਨ ਦਾ ਮੌਕਾ ਹੁੰਦਾ, ਇਸ ਸਮੇਂ ਆਪਾਂ ਨੂੰ ਲੜਾਈ ਝਗੜਿਆਂ 'ਚ ਬਚਣ ਦੀ ਲੋੜ ਹੈ।
ਹੂੰ ਹੂੰ
ਤੇ ਕਿਸਾਨਾਂ ਨੂੰ ਚਾਹੀਦਾ ਸਾਰਿਆਂ ਨੂੰ ਸਵਾਲ ਕਰਨ, ਆਮ ਆਦਮੀ ਪਾਰਟੀ ਨੂੰ ਸਵਾਲ ਕਰਨ ਕਿ ਉਹ ਕੀ ਕਰ ਰਹੇ ਆ, ਕਾਂਗਰਸ ਨੂੰ ਇਹ ਤੋਂ ਪਹਿਲਾਂ ਤਾਂ ਕਾਂਗਰਸ ਹੀ ਰਹੀ ਹੈ ਨਾ, ਉਹਨਾਂ ਦੇ ਸਮਿਆਂ 'ਚ ਹੀ ਜਿਹੜੀ ਉਹ ਸਵਾਮੀ ਕੀ ਵਿਸ਼ਵਨਾਥ ਰਿਪੋਰਟ ਆਈ ਸੀ ਜਿਹੜੀ ਜਿਹਤੇ ਮੰਗ ਕਰ ਰਹੇ ਆ ਕਿਸਾਨ, ਜਿਹੜਾ ਸੀ ਪਲੱਸ ਪੰਜਾਹ ਵਾਲਾ ਫਾਰਮੂਲਾ ਮੰਗ ਰਹੇ ਆ, ਤੇ ਉਹ ਕਾਂਗਰਸ ਦੇ ਵੇਲਿਆਂ 'ਚ ਆਈ, ਕਾਂਗਰਸ ਨੇ ਵੀ ਨਹੀਂ ਨਾ ਕੀਤਾ।
ਹੂੰ ਹੂੰ ਜੀ ਹੂੰ ਜੀ ਹਾਂਜੀ ਹੂੰ ਜੀ ਹੂੰ ਹੂੰ ਜੀ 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 ਹੂੰ, ਸਵਾਮੀਨਾਥਨ ਦੀ ਰਿਪੋਰਟ ਦੀ ਹੂੰ ਹਾਂਜੀ
ਤੇ ਹੁਣ ਜਦੋਂ ਪਾਵਰ 'ਚ ਨਹੀਂ ਉਦੋਂ ਸਾਰੇ ਕਹਿੰਦੇ ਅਸੀਂ ਕਰ ਦਾਂਗੇ। ਸੋ ਥੋੜਾ ਜਿਹਾ ਬੈਲੈਂਸ ਰੱਖ ਕੇ ਕਿ ਕਿਸਾਨਾਂ ਨੂੰ ਇਹ ਜੀ ਸਮਝਣ ਦੀ ਲੋੜ ਵੀ ਸਾਡਾ ਹਮਦਰਦ ਕੋਈ ਵੀ ਨਹੀਂ।
ਹੂੰ ਜੀ
ਧਨੀ ਰਾਮ ਚਾਤ੍ਰਿਕ ਦੀ ਇੱਕ ਕਵਿਤਾ ਵੀ ਹੈਗੀ ਆ ਵੀ ਸਾਰੇ ਤੇਰਾ ਮਾਸ ਖਾਣ ਨੂੰ ਬੈਠੇ ਆ, ਤੂੰ ਬਚ ਕੇ ਰਹਿ ਸਾਰਿਆਂ ਕੋਲੋਂ।
ਹੂੰ ਹੂੰ ਜੀ ਹੂੰ ਹੂੰ
ਤੇ ਕਿਸਾਨਾਂ ਵਾਸਤੇ ਤੇ ਲਗਭਗ ਸਾਰੇ ਇੱਕੋ ਜਿਹੇ ਆ, ਕੋਈ ਉਹਨਾਂ ਦਾ ਹਮਦਰਦੀ ਨਹੀਂ ਆ, ਸਾਰੇ ਉਹਦੀ ਜਿਣਸ ਲੁੱਟਣੀ ਚਾਹੁੰਦੇ ਆ ਤੇ ਸਾਰੇ ਇਹ ਸਮਝਦੇ ਆ ਕਿ ਇਹ ਸਾਡੇ ਲਈ ਇੱਕ ਦਿਹਾੜੀਦਾਰ ਮਜ਼ਦੂਰ ਦੀ ਤਰ੍ਹਾਂ ਕੰਮ ਕਰਦਾ ਰਹੇ।
ਜੀ ਹੂੰ ਜੀ ਹੂੰ
ਜੇ ਕਿਤੇ ਕਿਸਾਨ ਕਿਤੇ ਘਰ ਚੰਗਾ ਪਾ ਲੈਂਦਾ ਤੇ ਲੀਡਰ ਬੜੇ ਬੜੇ ਵੱਡੇ, ਮੈਂ ਬਰਨਾਲਾ ਸਾਹਿਬ ਦੇ ਵੇਲੇ ਤੋਂ ਸੁਣਦਾ ਆਇਆ ਵੀ ਇਹ ਆਪਣੇ ਕਰਜ਼ਿਆਂ ਦੇ ਆਪ ਜ਼ਿੰਮੇਵਾਰ ਆ ਜੀ, ਇਹਨਾਂ ਸੋਫੇ ਖਰੀਦ ਲਏ ਆ, ਇਹਨਾਂ ਕੋਠੀਆਂ ਬਣਾ ਲਈਆਂ ਨੇ, ਬੱਚਿਆਂ ਦੇ ਵਿਆਹ ਕਰ ਲਏ ਆ, ਦੋ ਦੋ ਟਰੈਕਟਰ ਲੈ ਲਿਆ, ਤੇ ਕੀ ਕਿਸਾਨਾਂ ਦਾ ਦਿਲ ਨਹੀਂ ਕਰਦਾ ਆਪਣੇ ਘਰ 'ਚ ਸੋਫੇ ਤੇ ਬਹਿਣ?
ਹੂੰ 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 ਜੀ ਜੀ ਹੂੰ ਜੀ ਹੂੰ ਜੀ
ਸੋ ਜਿਹੜਾ ਇਹ ਤਰੀਕਾ ਕਾਰ ਆ ਕਿਸਾਨਾਂ ਨੂੰ ਇਸ ਤਰ੍ਹਾਂ ਸਮਝਣਾ, ਉਹ ਸਾਰੀਆਂ ਪਾਰਟੀਆਂ ਦੇ ਕਲਚਰ ਇੱਕੋ ਜਿਹਾ।
ਜੀ
ਠੀਕ ਆ, ਭਾਰਤੀ ਜਨਤਾ ਪਾਰਟੀ ਆਪਣੇ ਟਾਰਗੇਟ ਤੇ ਆ, ਪਰ ਹੰਸਰਾ ਨੇ ਬੜੇ ਠੰਡੇ ਮਨ ਨਾਲ ਸਾਰੀਆਂ ਚੀਜ਼ਾਂ ਦੇ ਜਵਾਬ ਦਿੱਤੇ।
ਹੂੰ ਜੀ ਬਿਲਕੁਲ ਗਿੱਲ ਸਾਹਿਬ, ਬਹੁਤ ਧੰਨਵਾਦ। ਸੋ ਪ੍ਰੋਗਰਾਮ ਦਾ ਸਮਾਂ ਜਿਹੜਾ ਇਜਾਜ਼ਤ ਨਹੀਂ ਦਿੰਦਾ ਕਿ ਪ੍ਰੋਗਰਾਮ ਨੂੰ ਅੱਗੇ ਲੈ ਕੇ ਜਾਈਏ। ਸੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਸਾਨੂੰ ਇਸ ਪ੍ਰੋਗਰਾਮ ਦੀ ਫੀਡਬੈਕ ਵੀ ਦਿੰਦੇ ਰਹੋ। ਫਿਰ ਹੋਵਾਂਗੇ ਹਾਜ਼ਰ, ਇੱਥੇ ਹੀ ਆਗਿਆ ਚਾਹਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।